ਅੱਜ ਦਾ ਵੀਡੀਓ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੋਂ ਰਿਲੇਟਡ ਵੀਡੀਓ ਹੋਣ ਵਾਲਾ ਹੈ। ਪਿਛਲੇ ਵੀਡੀਓ 'ਚ ਆਪਾਂ ਕੱਲ ਇੱਕ ਵੀਡੀਓ ਵੇਖਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਰਿਲੇਟਡ,
ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ 2027 ਦੇ ਵਿੱਚ ਅਸੀਂ ਇਹਨਾਂ ਨੂੰ
ਸੀਐਮ ਦਾ ਮਤਲਬ, ਤੇ ਉਹਦੇ ਥੱਲੇ ਬਹੁਤ ਸਾਰੇ ਕਮੈਂਟ ਆਏ ਨੇ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇੰਟਰਵਿਊ ਹੈ ਉਹ ਵੀ ਵੇਖੋ।
ਹਾਂ।
ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਪਹਿਲੇ ਵੇਖਿਆ ਹੋਵੇਗਾ।
ਨਹੀਂ, ਪਹਿਲੇ ਨਹੀਂ ਵੇਖਿਆ।
ਤੇ ਚਲੋ ਫਿਰ ਤੁਸੀਂ ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਨਹੀਂ ਵੇਖਿਆ ਹੋਣਾ।
ਬੱਬੂ ਭਾਈ ਨੇ ਤਾਂ ਦੇਖਿਆ ਹੀ ਨਹੀਂ
ਤੁਸੀਂ ਤੇ ਵੇਖਿਆ ਹੀ ਨਹੀਂ ਹੋਣਾ ਬਾਈ ਫੇਸ, ਹੈ ਨਾ?
ਨਹੀਂ।
ਚਲੋ ਤੁਹਾਨੂੰ ਵਿਖਾਉਂਦੇ ਆ, ਇੱਕ ਇੰਟਰਵਿਊ ਸੀ ਉਹਨਾਂ ਦਾ ਜਿਹਦੀ ਡਿਮਾਂਡ ਮਤਲਬ ਭਰਾ ਆਖਣ ਡਏ ਨੇ ਕਿ ਵੇਖੋ ਤੁਸੀਂ। ਚਲੋ ਆਪਾਂ ਉਹ ਪਲੇ ਕਰਨੇ ਆ।
ਮੀਡੀਆ ਦੇ ਵਿੱਚ ਨਾਮ ਵਗੈਰਾ ਸੁਣਿਆ ਵਾ, ਲੇਕਿਨ ਉਦਾਂ ਵੈਸੇ ਨਹੀਂ ਮਤਲਬ।
ਕੀ ਪੰਜਾਬ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਮੌਜੂਦਾ ਪੰਜਾਬ ਸਰਕਾਰ ਕਾਇਦੇ ਕਾਨੂੰਨ ਨੂੰ ਚੁਸਤ ਦਰੁਸਤ ਰੱਖਣ ਲਈ ਢਿੱਲੀ ਨਜ਼ਰ ਆ ਰਹੀ ਹੈ? 10 ਸਾਲ ਬਾਅਦ ਦੁਬਈ ਤੋਂ ਪੰਜਾਬ ਪਰਤੇ ਖਾਲਿਸਤਾਨ ਦਾ ਏਜੰਡਾ ਲੈ ਕੇ ਅੰਮ੍ਰਿਤਪਾਲ ਸਿੰਘ ਸੰਧੂ ਦੇ ਸਰਗਰਮੀਆਂ ਨਾਲ ਇਹ ਸਵਾਲ ਪੰਜਾਬ 'ਚ ਖੜਾ ਹੋ ਰਿਹਾ ਹੈ। ਮੁੱਕਦੀ ਗੱਲ 'ਚ ਅੰਮ੍ਰਿਤਪਾਲ ਸਿੰਘ ਹੋਣੀ ਅੱਜ ਸਾਡੇ ਨਾਲ ਹੈ। ਕੋਈ ਕਹਿੰਦਾ ਹੈ ਕਿ ਇਹ ਆਈਐਸਆਈ ਦੇ ਟ੍ਰੇਨਡ ਹੈ, ਕੋਈ ਕਹਿੰਦਾ ਹੈ ਜੀ ਇਹ ਏਜੰਸੀਆਂ ਦੇ ਪਲਾਂਟ ਹੈ। ਤੁਸੀਂ ਦੱਸੋ, ਤੁਸੀਂ ਕੀ ਹੋ ਵਾਸਤਵ 'ਚ?
ਦੇਖੋ, ਕਿਸੇ ਦੇ ਕਹਿਣ ਨਾਲ
ਮੈਂ ਸਮਝਿਆ ਸੀਗਾ ਕਿ ਕਾਫੀ ਜ਼ਿਆਦਾ ਉਮਰ ਦੇ ਹੋਣੇ ਆ ਉਹ, ਜਿਸ ਤਰ੍ਹਾਂ ਉਹਨਾਂ ਦਾ ਟ੍ਰੈਂਡ ਹੈ ਨਾ।
ਨਹੀਂ, ਯੰਗ ਯੰਗ।
ਯੰਗ ਬਲੱਡ ਆ ਬਿਲਕੁਲ।
ਬਿਲਕੁਲ ਯੰਗ।
ਨਾ ਤੇ ਮਨੁੱਖ ਕੋਈ ਚੰਗਾ ਬਣ ਸਕਦਾ, ਨਾ ਮਾੜਾ ਬਣ ਸਕਦਾ। ਜਿਹੜਾ ਪ੍ਰੋਪਗੈਂਡਾ ਇਹ ਕੋਈ ਨਵਾਂ ਨਹੀਂ ਵੀ ਜਿਹੜਾ ਵੀ ਕੋਈ ਪੰਥ ਦੀ, ਪੰਜਾਬ ਦੀ ਗੱਲ ਕਰੇ, ਉਹਨੂੰ ਆਈਐਸਆਈ ਦਾ ਬੰਦਾ ਕਹਿ ਦੇਣਾ, ਉਹਨੂੰ ਕਿਸੇ ਦਾ ਏਜੰਟ ਕਹਿ ਦੇਣਾ। ਹਰ ਧਿਰ ਉਹਨੂੰ ਦੂਜੇ ਦਾ ਏਜੰਟ ਦੱਸਣ ਲੱਗ ਪੈਂਦੀ। ਸਮਾਜ ਦਾ ਢਾਂਚਾ ਇੰਨਾ ਵਿਗੜ ਜਾਵੇ ਜਿੱਥੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੋਵੇ ਇਹਨੂੰ ਠੀਕ ਕਰਨ ਦੀ, ਉਹ ਆਪਣੀ ਜ਼ਿੰਮੇਵਾਰੀ 'ਚ ਫੇਲ ਹੋਣ, ਉਸ ਤੋਂ ਬਾਅਦ ਕੋਈ ਇਨਸਾਨ ਉਹ ਸਮਾਜਿਕ ਢਾਂਚੇ ਨੂੰ ਸੁਧਾਰਨ ਦੀ ਗੱਲ ਕਰੇ, ਪ੍ਰੋਬਲਮ ਨੂੰ ਆਇਡੈਂਟੀਫਾਈ ਕਰੇ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰੇ, ਉੱਥੇ ਫਿਰ ਜਿਹੜੇ ਬੰਦਿਆਂ ਦਾ ਫੇਲੀਅਰ ਹੁੰਦਾ ਉਹ ਲੁਕਾਉਣ ਲਈ ਉੱਤੇ ਇਲਜ਼ਾਮਬਾਜ਼ੀ ਜਿਹੜੀ ਆਮ ਗੱਲ ਹੋ ਜਾਂਦੀ। ਸੋ ਮੈਨੂੰ ਇਹ ਲੱਗਦਾ ਵੀ ਮੈਂ ਪੰਥ ਦਾ ਦਾਸ ਹੀ ਹਾਂ, ਮੈਂ ਨੌਕਰ ਆਪਣੇ ਆਪ ਨੂੰ ਕਹੂੰਗਾ ਸਿੱਖੀ ਦਾ। ਇਸ ਤੋਂ ਵੱਧ ਨਾ ਤੇ ਕੋਈ ਡੈਫੀਨੇਸ਼ਨ ਮੈਨੂੰ ਚਾਹੀਦੀ ਹੈ, ਨਾ ਕੋਈ ਅਹੁਦਾ ਤੇ ਨਾ ਕੋਈ ਡੈਫੀਨੇਸ਼ਨ।
ਜੇ ਤੁਸੀਂ ਸਿਰਫ ਦਾਸ ਹੋ ਤਾਂ ਤੁਸੀਂ ਏਡੀ ਵੱਡੀ ਹਕੂਮਤ ਨਾਲ ਟਕਰਾ ਲੋਗੇ। ਤੁਹਾਨੂੰ ਕੀ ਲੱਗਦਾ ਹੈ ਕਿੱਥੇ ਢਾਂਚੇ 'ਚ ਨੁਕਸ ਆਇਆ?
ਸਤਿਗੁਰ ਦੇ ਦਾਸ ਹਾਂ, ਕਿਸੇ ਹੋਰ ਦੇ ਹਕੂਮਤਾਂ ਦੇ ਦਾਸ ਨਹੀਂ ਹੈਗੇ ਅਸੀਂ। ਜਿਹੜਾ ਗੁਰੂ ਦਾ ਦਾਸ ਹੋਵੇ, ਗੁਰੂ ਦਾ ਨੌਕਰ ਹੋਵੇ, ਉਹ ਬੜੀਆਂ ਵੱਡੀਆਂ ਹਕੂਮਤਾਂ ਨਾਲ ਟੱਕਰ ਲੈਣ ਦੀ ਜਿਹੜੀ ਆ ਉਹ ਜੁਰਤ ਰੱਖਦੇ ਹੁੰਦੇ ਆ। ਸੋ ਜਿਹੜਾ ਢਾਂਚਾ ਹੈ, ਢਾਂਚੇ 'ਚ ਬਚਿਆ ਕੀ ਹੈ, ਸਵਾਲ ਤੇ ਹੋਣਾ ਚਾਹੀਦਾ। ਪੰਜਾਬ ਨੇ ਬੜੇ ਮਾੜੇ ਚੰਗੇ ਸਮੇਂ ਦੇਖੇ ਨੇ, 47 ਤੋਂ ਪਹਿਲਾਂ ਵੀ ਤੇ ਬਾਅਦ 'ਚ ਵੀ, ਪਰ ਪੰਜਾਬ ਦੀ ਜਿਹੜੀ ਮੌਜੂਦਾ ਹਾਲਾਤ ਹੈ, ਇੰਨਾ ਨਿਘਾਰ ਦੇ ਵਿੱਚ ਪੰਜਾਬ ਕਦੇ ਨਹੀਂ ਰਿਹਾ। ਖਾੜਕੂਵਾਦ ਦਾ ਦੌਰ ਸੀ, ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਚੱਲਿਆ, ਲੱਖਾਂ ਨੌਜਵਾਨ ਜਿਹੜੇ ਚੁੱਕ ਕੇ ਘਰਾਂ 'ਚ ਮਾਰ ਦਿੱਤੇ ਗਏ। ਉਸ ਤੋਂ ਬਾਅਦ ਸਾਡਾ ਸੱਭਿਆਚਾਰਕ ਨਸਲਕੁਸ਼ੀ ਸਾਡੀ ਹੋਈ, ਜਿਹਦੇ 'ਚ ਪੁਲਿਸ ਨੇ ਮੰਨਿਆ ਵੀ ਇੱਕ ਉਹਨਾਂ ਦੀ ਸ਼ਹਿ ਥੱਲੇ ਅਖਾੜੇ ਲਵਾਏ ਗਏ, ਗੰਦੇ ਗੀਤਾਂ ਦਾ ਚੱਲਣ ਚੱਲਿਆ। ਉਸ ਤੋਂ ਬਾਅਦ ਜਿਹੜਾ ਡਰੱਗ ਦਾ ਜੈਨੋਸਾਈਡ ਪੰਜਾਬ 'ਚ ਆਇਆ, ਇਹਨੇ ਪੰਜਾਬ ਦੀ ਹਾਲਤ ਇਹ ਕਰ ਦਿੱਤੀ ਹੈ ਵੀ ਅੱਜ ਪੰਜਾਬ ਦੇ ਵਿੱਚ ਹਰ ਮੁਸ਼ਕਲ ਵੱਧ ਗਈ ਹੈ। ਕ੍ਰਾਈਮ ਜੇ ਵਧਿਆ ਤਾਂ ਉਹਦੀ ਵੀ ਬਹੁਤ ਵੱਡੀ ਵਜ੍ਹਾ ਇਹ ਹੈ, ਸਿੰਥੈਟਿਕ ਡਰੱਗ ਹੋਣ ਕਰਕੇ ਨੌਜਵਾਨਾਂ ਦੇ ਵਿੱਚ ਇੱਕ ਤਲਬ ਹੈ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਪੈਸੇ ਦਾ ਜੁਗਾੜ ਕਰਨਾ ਹੈ। ਉਹਦੇ ਨਾਲ ਕ੍ਰਾਈਮ ਵੀ ਵੱਧ ਗਿਆ। ਉਹਦੇ ਨਾਲ ਨੌਜਵਾਨਾਂ ਦੇ ਘਰਾਂ ਦੇ, ਜਦੋਂ ਜੇ ਇੱਕ ਬੰਦਾ ਨਸ਼ਾ ਕਰਨ ਲੱਗ ਪਏ ਤਾਂ ਸਾਰੇ ਘਰ ਦਾ ਢਾਂਚਾ ਵਿਗੜ ਜਾਂਦਾ ਹੈ। ਇੱਕ ਘਰ ਦਾ ਢਾਂਚਾ ਵਿਗੜਨਾ, ਸਾਰੇ ਸਮਾਜ ਦਾ ਢਾਂਚਾ ਵਿਗੜਦਾ ਹੈ। ਪੋਲੀਟੀਕਲ ਜਿਹੜੀਆਂ ਪਾਰਟੀਆਂ ਨੇ ਉਹ ਇਰੈਲੇਵੈਂਟ ਹੋ ਗਈਆਂ, ਪੰਥਕ ਪਾਰਟੀਆਂ ਇਰੈਲੇਵੈਂਟ ਹੋ ਗਈਆਂ, ਪੰਥਕ ਧਿਰਾਂ ਇਰੈਲੇਵੈਂਟ ਹੋ ਗਈਆਂ, ਕਿਉਂਕਿ ਜਦੋਂ ਨੌਜਵਾਨੀ ਦਾ ਰੁਝਾਨ ਇੱਕ ਐਸੇ ਪਾਸੇ ਤੁਰ ਪੈਂਦਾ ਜੋ ਸੁਸਾਈਡਲ ਹੈ, ਜਿੱਧਰ ਅਖੀਰੀ ਮੌਤ ਹੀ ਹੈ, ਉੱਥੇ ਮੈਨੂੰ ਲੱਗਦਾ ਵੀ ਆਪਾਂ ਨੂੰ ਇਹ ਗੱਲ ਕਰਨੀ ਚਾਹੀਦੀ ਵੀ ਹੁਣ ਇਹ ਐਡੀ ਐਕਸਟਰੀਮ ਸਿਚੁਏਸ਼ਨ ਦੇ ਵਿੱਚ ਅਸੀਂ ਕਰੀਏ ਕੀ?
ਸਾਲ ਪਹਿਲਾਂ ਤਾਂ ਚੋਣ ਹੋਈ ਹੈ, ਤੁਸੀਂ ਕਿਵੇਂ ਕਹਿੰਦੇ ਹੋ ਕਿ ਇਰਰੈਲੇਵੈਂਟ ਹੋ ਗਈਆਂ ਪੋਲੀਟੀਕਲ ਧਿਰਾਂ? ਲੋਕਾਂ ਨੇ ਵੋਟ ਪਾਈ ਹੈ, ਮੌਜੂਦਾ ਸਰਕਾਰ ਨੂੰ 92 ਸੀਟਾਂ ਦਿੱਤੀਆਂ, ਉਹ ਵੋਟਰ ਵੀ ਤਾਂ ਇੱਥੇ ਦਾ ਹੀ ਹੈ।
3 ਮਹੀਨੇ ਬਾਅਦ ਜੋ ਕੁਝ ਵਾਪਰਿਆ ਹੈ, ਉਹਨਾਂ ਦੀ ਆਪਣੀ ਜਿਹੜੀ ਛੱਡੀ ਹੋਈ ਸੀਟ ਹੈ ਉਹਦੇ ਤੇ ਉਹਨਾਂ ਦਾ ਫੇਲੀਅਰ ਹੋ ਜਾਣਾ, ਖਾਲਿਸਤਾਨ ਦੀ ਪਾਰਟੀ ਜਿਹੜੀ ਹੈ, ਜਿਹੜੇ ਐਮਪੀ ਹੈ ਉਹਨਾਂ ਦਾ ਜਿੱਤ ਜਾਣਾ, ਔਰ ਉਸ ਤੋਂ ਸਿੱਧਾ ਸਾਬਤ ਹੁੰਦਾ ਹੈ ਵੀ ਜਿਹੜਾ ਇੱਕ ਲੋਕਾਂ ਦੇ ਵਿੱਚ ਅੱਗੇ ਹੁੰਦਾ ਸੀ ਨਾ ਵੀ ਨਵੀਂ ਸਰਕਾਰ ਬਣੀ, ਇਹਨਾਂ ਨੂੰ ਕੋਈ ਮੌਕਾ ਦਿਓ, ਉਹ ਲੋਕਾਂ 'ਚ ਖਤਮ ਹੋ ਗਿਆ।
ਤੁਹਾਡੇ ਲਈ ਕਿਆ ਸੰਗਰੂਰ ਦਾ ਇਲੈਕਸ਼ਨ ਮੋਰਲ ਬੂਸਟਿੰਗ ਸੀਗਾ ਪੰਜਾਬ ਆਉਣ ਲਈ?
ਮੈਂ ਨਹੀਂ ਕਹੂੰਗਾ ਮੋਰਲ ਬੂਸਟਿੰਗ ਸੀ, ਪਰ ਮੈਨੂੰ ਐਂ ਲੱਗਦਾ ਸੀ ਵੀ ਪੰਥਕ ਜਿਹੜੀ ਇੱਕ ਸਫਿਆਂ 'ਚ ਵੈਕਿਊਮ ਸੀ ਉਹ ਕਿਤੇ ਨਾ ਕਿਤੇ ਰਿਫਲੈਕਟ ਹੋਇਆ ਸੰਗਰੂਰ ਦੀ ਇਲੈਕਸ਼ਨ ਦੇ ਵਿੱਚ, ਵੀ ਨੌਜਵਾਨਾਂ ਤੇ ਜਿਹੜੀ ਉਤੇਜਨਾ ਹੈ, ਜੋ ਵੀ ਕੁਝ ਉਹ ਆਪਾਂ ਸੰਗਰੂਰ ਦੀ ਇਲੈਕਸ਼ਨ 'ਚ ਵੇਖਿਆ, ਇਹ ਪੰਥ ਦਾ ਇੱਕ ਉਬਾਲ ਸੀ, ਹੈਂ। ਸੋ ਮੇਰੇ ਲਈ ਤੇ ਪੰਜਾਬ ਆਉਣ ਦਾ ਜਿਹੜਾ ਇਹ ਸੀ, ਮੈਨੂੰ ਲੱਗਦਾ ਵੀ ਇਹ ਸਵਾਲ ਬੜਾ ਇੱਕ ਪੁੱਠਾ ਜਿਹਾ ਸਵਾਲ ਹੈ ਵੀ ਮੈਂ ਇਸ ਧਰਤੀ ਦਾ ਜੰਮਿਆ ਪਲਿਆ, ਇਹ ਤੋਂ ਮੈਂ ਕਿਤੇ ਗਿਆ ਸੀ, ਮੇਰੇ ਜਾਣ ਤੇ ਸਵਾਲ ਹੋ ਸਕਦਾ ਵੀ ਕਿਉਂ ਗਏ ਹਾਂ ਅਸੀਂ, ਜਦੋਂ ਜਾਂਦੇ ਹਾਂ ਕਿਉਂ ਜਾਂਦੇ ਹਾਂ, ਸਵਾਲ ਹੋਣਾ ਚਾਹੀਦਾ।
ਕਿਉਂ ਗਏ ਸੀ?
ਦੇਖੋ, ਇੱਥੇ ਕੀ ਪੰਜਾਬ ਦੇ ਵਿੱਚ ਨਾ ਤੇ ਪੰਜਾਬ ਦੀ ਨੌਜਵਾਨੀ ਨੂੰ ਅੱਜ ਇੱਥੇ ਕੋਈ ਓਟ ਆਸਰਾ ਨਜ਼ਰ ਆਉਂਦਾ, ਨਾ ਕੋਈ ਕਾਰੋਬਾਰ ਕਰਨ ਦਾ ਤਰੀਕਾ ਕੋਈ ਹੈਗਾ। ਇੱਥੇ ਜੇ ਕੋਈ ਨੌਕਰੀਆਂ ਨਿਕਲਦੀਆਂ ਨੇ ਚਾਰ, ਤੇ ਉਹ ਪੰਜਾਬ ਤੋਂ ਬਾਹਰ ਨੂੰ ਲੈ ਕੇ ਬੰਦੇ ਨੂੰ ਇੱਥੇ ਸਾਡੇ ਸਿਰ ਤੇ ਬਿਠਾ ਦਿੱਤਾ ਜਾਂਦਾ। ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਦੇ ਜਿਹੜਾ ਵਾ ਉਹ ਸਿਸਟਮ ਹੈ। ਉਹ ਦੂਜੀ ਸਭ ਤੋਂ ਵੱਡੀ ਮੁਸ਼ਕਲ ਹੈ, ਪੰਜਾਬ ਦੀ ਸੁਸਾਇਟੀ ਇੰਨੀ ਡਿਸਟਰਬ ਹੋ ਗਈ ਹੈ ਵੀ ਇੱਥੇ ਕੋਈ ਨੌਜਵਾਨ ਜੇ ਰਹਿੰਦਾ ਜਾਂ ਤਾਂ ਨਸ਼ੇ 'ਚ ਫਸ ਜਾਂਦਾ ਜਾਂ ਕਿਸੇ ਨਾ ਕਿਸੇ ਕ੍ਰਾਈਮ 'ਚ ਫਸ ਜਾਂਦਾ। ਸੋ ਜਦੋਂ ਲਾਅ ਐਂਡ ਆਰਡਰ the situation ਵੀ ਇਹੋ ਜਿਹੀ ਹੋ ਜਾਏ, ਸੋ ਮੈਨੂੰ ਐ ਲੱਗਦਾ ਵੀ ਸਾਡੇ ਜਾਣ ਦਾ ਕਾਰਨ ਇਹ ਹੋਈ ਹੈ ਵੀ ਇੱਥੇ ਪੰਜਾਬ 'ਚ ਰਹਿ ਕੇ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਦਵਾਇਆ ਜਾਂਦਾ। ਸੋ ਨੌਜਵਾਨੀ ਜਾਂ ਤੇ ਤੁਸੀਂ ਅੱਜ ਵੀ ਰੁਝਾਨ ਵੇਖੋ, ਜਾਂ ਤੇ ਜਿਹੜਾ ਬੰਦਾ ਸਮਰੱਥ ਨਹੀਂ ਇੱਥੋਂ ਜਾਣ ਦੇ ਉਹ ਨਸ਼ੇ ਕਰ ਰਿਹਾ, ਤੇ ਜਿਹੜਾ ਜਾਣ ਦੇ ਸਮਰੱਥ ਹੈ ਉਹ ਪੈਸੇ ਖਰਚ ਕੇ ਜ਼ਮੀਨਾਂ ਵੇਚ ਕੇ ਤੇ ਬਾਹਰ ਜਾਣਾ ਚਾਹੁੰਦਾ। ਇਹ ਰੁਝਾਨ ਹੈ। ਔਰ ਜਿਹੜੀ ਮਾਸ ਮਾਈਗ੍ਰੇਸ਼ਨ ਹੈ, ਇਹ ਜੈਨੋਸਾਈਡਲ ਸਿੰਪਟਮ ਹੈ ਬਹੁਤ ਵੱਡਾ। ਦੁਨੀਆ ਦੇ ਉੱਤੇ ਇਦਾਂ ਕਿਤੇ ਨਹੀਂ ਵਾਪਰਦਾ, ਜਿੱਥੇ ਜਿੱਥੇ ਵਾਪਰਦਾ ਉਹਦੀ ਜਦੋਂ ਤੁਸੀਂ ਹਿਸਟਰੀ 'ਚ ਜਾਂਦੇ ਜਦੋਂ ਉੱਥੇ ਪਤਾ ਲੱਗਦਾ ਵੀ ਇੱਥੇ ਇੱਕ ਬਹੁਤ ਵੱਡੀ ਨਸਲਕੁਸ਼ੀ ਜਾਂ ਹਿੰਸਾ ਹੋਈ ਹੈ ਜਿਹਦੇ ਨਤੀਜੇ ਵਜੋਂ ਇਹ ਸਾਰਾ ਕੁਝ ਵਾਪਰ।
ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹ ਦੋਨਾਂ ਚੀਜ਼ਾਂ ਨੂੰ ਰੋਕ ਲੋਗੇ?
ਰੋਕਣ ਦਾ ਦਾਅਵਾ ਕੋਈ ਵੀ ਬੰਦਾ ਕਰੇ ਤੇ ਗਲਤ ਜਿਹੀ ਗੱਲ ਹੈ, ਪਰ ਮੈਂ ਇਹ ਕਹਿਣਾ ਵੀ ਜਿਹੜੀਆਂ ਚੀਜ਼ਾਂ ਵਾਪਰ ਰਹੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਤੇ ਸਾਨੂੰ ਕਰਨੀ ਚਾਹੀਦੀ ਹੈ। ਸਾਨੂੰ ਘਰਾਂ ਚੋਂ ਨਿਕਲ ਕੇ ਨੌਜਵਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਪ੍ਰੇਮ ਨਾਲ ਉਹਨਾਂ ਨੂੰ ਸਮਝਾ ਕੇ, ਉਹ ਇਸ ਵਰਤਾਰੇ ਦੇ ਵਿਕਟਮ ਨੇ, ਦੋਸ਼ੀ ਨਹੀਂ ਗੇ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਹੋਏ ਨੇ ਉਹ ਸਾਰੇ ਵਰਤਾਰੇ ਦੇ ਉਹ ਵਿਕਟਮ ਨੇ, ਉਹਨਾਂ ਨੂੰ ਦੋਸ਼ੀਆਂ ਵਜੋਂ ਟਰੀਟ ਕਰਨਾ ਇਹ ਚੰਗੀ ਗੱਲ ਨਹੀਂ। ਸੋ ਅੱਜ ਉਹਨਾਂ ਨੂੰ ਪ੍ਰੇਮ ਦੀ ਲੋੜ ਹੈ, ਉਹਨਾਂ ਨੂੰ ਲੋੜ ਹੈ ਵੀ ਅਸੀਂ ਉਹਨਾਂ ਨੂੰ ਕੋਈ ਮਕਸਦ ਦਈਏ ਜੀਵਨ ਦਾ। ਉਹਨਾਂ ਦੇ ਜੀਵਨ ਦਾ ਮਕਸਦ ਕੀ ਹੈ? ਕੋਈ ਕੌਮੀ ਸੰਘਰਸ਼ ਉਹਨਾਂ ਦੇ ਜੀਵਨ ਦਾ ਮਕਸਦ ਬਣੇ, ਕੋਈ ਐਸਾ ਨਸ਼ਾ ਜਿਹੜਾ ਇਸ ਨਸ਼ੇ ਤੋਂ ਵੱਡਾ ਹੋਵੇ, ਕੋਈ ਨਾਮ ਦਾ, ਕੋਈ ਬਾਣੀ ਦਾ ਨਸ਼ਾ ਉਹਦੇ ਲੜ ਲੱਗਣ, ਫਿਰ ਉਹ ਉਸ 'ਚ ਜਾ ਕੇ ਉਹਨਾਂ ਨੂੰ ਪਤਾ ਹੋਵੇ ਵੀ ਜੀਵਨ ਤੇ ਸਾਡੇ ਜੀਵਨ ਦਾ ਆਹ ਮਕਸਦ ਹੈ, ਅਸੀਂ ਆਹ ਅਚੀਵ ਕਰਨਾ।
ਸਿੱਖੀਜ਼ਮ 'ਚ ਬਾਣੀ ਦਾ ਨਸ਼ਾ ਤਾਂ ਕਦੀ ਖਤਮ ਹੀ ਨਹੀਂ ਹੋਇਆ ਨਾ। ਉਹਦਾ ਅਗਰ ਸਿਮਰਨ ਨਹੀਂ ਕਰਦਾ ਕੋਈ ਤੇ ਉਹਦੇ 'ਚ ਕਿਸੇ ਧਿਰ ਦਾ ਜਾਂ ਗੁਰੂ ਸਾਹਿਬ ਦਾ ਤਾਂ ਕਸੂਰ ਨਹੀਂ ਹੈ।
ਕੋਈ ਵੀ ਸੁਸਾਇਟੀ ਹੈ ਨਾ, ਉਹਦੇ ਮਾਸਸ ਤੇ ਜਿਹੜੀ ਗੱਲ ਐਪਲੀਕੇਬਲ ਹੁੰਦੀ ਆ, ਉਹ ਗੱਲ ਸਟਰਕਚਰ ਦੇ ਨਾਲ ਹੀ ਹੁੰਦੀ ਹੈ। ਪੜ੍ਹਨ ਨੂੰ ਤੇ ਕੋਈ ਬੰਦਾ ਘਰੇ ਵੀ ਪੜ੍ਹ ਸਕਦਾ, ਪਰ ਫਿਰ ਵੀ ਸਕੂਲਸ ਦਾ ਇੱਕ ਢਾਂਚਾ ਖੜਾ ਕੀਤਾ ਗਿਆ ਤਾਂ ਜੋ ਜਿਹੜੇ ਮਾਸਸ ਹੁੰਦੇ ਆ, ਉਹਨਾਂ ਨੂੰ ਇੱਕ ਓਪਰਚੁਨਿਟੀ ਮਿਲੇ ਉੱਥੇ ਜਾਣ ਦੀ।
ਐਸੀ ਕੀ ਓਪਰਚੁਨਿਟੀ ਪੰਜਾਬ 'ਚ ਨਹੀਂ ਮਿਲ ਰਹੀ ਜਿਹੜੀ ਤੁਸੀਂ ਕ੍ਰੀਏਟ ਕਰ ਸਕਦੇ ਹੋ?
ਇਸ ਡਰੱਗ ਦੇ ਕ੍ਰਾਈਸਿਸ ਨੂੰ ਦੂਰ ਕਰਨ ਦੀ ਜ਼ਿੰਮੇਵਾਰੀ ਕਿਹਦੀ ਹੈ? ਕੀ ਡਰੱਗ ਦਾ ਕ੍ਰਾਈਸਿਸ ਪੰਜਾਬ 'ਚੋਂ ਖਤਮ ਨਹੀਂ ਕੀਤਾ ਜਾ ਸਕਦਾ? ਕੀ ਗਵਰਨਮੈਂਟ ਕੈਪੇਬਲ ਨਹੀਂ ਹੈਗੀ ਵੀ ਜਿਹੜੇ ਨਸ਼ੇ ਵੇਚਣ ਵਾਲੇ ਨੇ, ਨਸ਼ਿਆਂ ਦੇ ਵਪਾਰੀ ਨੇ ਜਾਂ ਸਿੰਥੈਟਿਕ ਡਰੱਗ ਹੈ, ਜਿਹੜਾ ਸਾਰੀਆਂ ਚੀਜ਼ਾਂ ਨੂੰ ਇਫੈਕਟ ਕਰਦਾ, ਸਾਡੀ ਰੀਪਰੋਡਕਸ਼ਨ ਤੋਂ ਲੈ ਕੇ ਸਾਡੀ ਥਿੰਕਿੰਗ ਕੈਪੇਬਿਲਿਟੀ, ਸਾਡੇ IQ level, ਸਾਡੀ ਜਨਰੇਸ਼ਨਲ IQ level ਨੂੰ ਵੀ ਇਫੈਕਟ ਕਰਦਾ ਹੈ, ਉਹਨੂੰ ਕੰਟਰੋਲ ਕਿੰਨੇ ਕਰਨਾ ਹੈ?
ਤੁਸੀਂ ਕੀ ਮੰਨਦੇ ਹੋ ਕਿ ਕੰਮ ਨਹੀਂ ਹੋ ਰਿਹਾ ਡਰੱਗਸ ਤੇ?
ਤੁਸੀਂ ਦੱਸੋ ਵੀ ਕੰਮ ਹੋ ਰਿਹਾ? ਜੇ ਤੁਸੀਂ ਸਟੋਰੀਆਂ ਕਰਨ ਲੱਗ ਪਓ ਡਰੱਗਸ ਦੀਆਂ, ਪਿੰਡਾਂ ਦੇ ਵਿੱਚ 20 20 25 25 ਨੌਜਵਾਨ ਓਵਰਡੋਜ਼ ਨਾਲ ਮਰ ਚੁੱਕੇ ਆ। ਤਕਰੀਬਨ ਪਿੰਡਾਂ ਦੇ ਇਹ ਹਾਲ ਹੈ। ਇੱਕ ਤੇ ਐਪੀਡੈਮਿਕ ਹੁੰਦਾ, ਇੱਕ ਜੈਨੋਸਾਈਡ ਹੈ। ਇਹ ਜੈਨੋਸਾਈਡਲ ਲੈਵਲ ਦੀ ਗੱਲ ਚਲੀ ਗਈ ਹੈ। ਦੁਨੀਆ ਦੇ ਉੱਤੇ ਕੋਈ ਵੀ ਸਿਆਣੀ ਕੌਮ ਜਦੋਂ ਇਹ ਹਸ਼ਰ ਵੇਖਦੀ ਹੈ ਸਾਡਾ, ਤੇ ਉਹ ਕਹਿੰਦੀ ਹੈ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਜੋ? ਮਤਲਬ ਤੁਹਾਨੂੰ ਤੇ ਬੇਚੈਨ ਹੋ ਕੇ ਤੇ ਆਪਣੇ ਘਰਾਂ ਚੋਂ ਨਿਕਲ ਕੇ ਇੱਕ ਢਾਂਚੇ ਨੂੰ ਖੜੇ ਕਰਨ ਦੀ ਗੱਲ ਕਰਨੀ ਚਾਹੀਦੀ ਹੈ, ਔਰ ਜਿਹੜਾ ਢਾਂਚਾ ਕਰੰਟਲੀ ਚੱਲ ਰਿਹਾ, ਉਹ ਚੋਂ ਤੁਹਾਨੂੰ ਕੋਈ ਹੈਲਪ ਨਹੀਂ ਮਿਲਣੀ।
ਵਿਦੇਸ਼ਾਂ 'ਚ ਡਰੱਗਸ ਦੀ ਇੰਨੀ ਪ੍ਰੋਬਲਮ ਹੈ ਤੇ ਉੱਥੇ ਵੀ ਕੋਈ ਨਾ ਕੋਈ ਬੰਦਾ ਚੱਕ ਕੇ ਆਪ ਕਹਿ ਦਿੰਦਾ ਕਿ ਮੈਂ ਸਿਸਟਮ ਨੂੰ ਸੁਧਾਰੂੰਗਾ। ਉੱਥੇ ਵੀ ਤਾਂ ਸਿਸਟਮ ਹੀ ਕੰਮ ਕਰਦਾ ਹੈ।
ਉੱਥੇ ਡਰੱਗ ਦੀ ਪ੍ਰੋਬਲਮ ਇੱਕ ਹੈਗੀ, ਉੱਥੇ ਇੱਕ ਸਪੈਸੀਫਿਕ ਕਮਿਊਨਿਟੀ ਡਰੱਗ ਦੀ ਪ੍ਰੋਬਲਮ 'ਚ ਨਹੀਂ ਫਸੀ ਹੋਈ। ਉੱਥੇ ਜਨਰਲਾਈਜ਼ ਪ੍ਰੋਬਲਮ ਹੈਗੀ ਹੈ ਡਰੱਗ ਦੀ। ਡਰੱਗ ਐਪੀਡੈਮਿਕ ਅਮਰੀਕਾ 'ਚ ਵੀ ਚੱਲ ਰਿਹਾ ਹੈ, ਹੈਰੋਇਨ ਦਾ ਕ੍ਰਾਈਸਿਸ, ਕੋਕੇਨ ਦਾ ਕ੍ਰਾਈਸਿਸ, ਪਰ ਉੱਥੇ ਇੱਕ ਹੈ।
ਮੁੱਦਤਾਂ ਤੋਂ ਚੱਲ ਰਿਹਾ
ਔਰ ਉਹਦੇ 'ਚ ਵੀ ਦੇਖੋ, ਬਲੈਕਸ ਜਿਹੜੇ ਨੇ ਉਹ ਜ਼ਿਆਦਾ ਵਿਕਟਮ ਨੇ ਇਸ ਚੀਜ਼ ਦੇ। ਕਿਉਂ? ਹੁਣ ਇਹ ਤਾਂ ਨਹੀਂ ਹੈਗਾ ਵੀ ਉਹਨਾਂ ਨੂੰ ਜ਼ਿਆਦਾ ਨਸ਼ਾ ਪਸੰਦ ਹੈ ਕਾਲੇ ਲੋਕਾਂ ਨੂੰ ਕਰਨਾ ਤੇ ਦੂਜੇ ਗੋਰਿਆਂ ਨੂੰ ਘੱਟ ਹੈ। ਜਿਹੜੀ ਸਲੇਵਰੀ ਹੁੰਦੀ ਹੈ ਜਾਂ ਜਿਹੜੀ ਗੁਲਾਮੀ ਹੁੰਦੀ ਹੈ ਔਰ ਉਹਦੇ ਉੱਪਰ ਜਿਹੜਾ ਨਸ਼ੇ ਦਾ ਪ੍ਰਭਾਵ ਹੁੰਦਾ, ਇਸੇ ਸੁਸਾਇਟੀ ਦੇ ਵਿੱਚ ਤੁਸੀਂ ਆਮ ਵਰਤਾਰਾ ਵੇਖੋਗੇ ਤੇ ਸਿੱਖਾਂ ਦੇ ਬੱਚੇ ਜ਼ਿਆਦਾ ਫਸੇ ਹੋਣਗੇ ਨਸ਼ਿਆਂ ਦੇ ਵਿੱਚ।
ਬਾਕੀ ਵੀ ਹੈ, ਅਸੀਂ ਸਮਾਜ 'ਚ ਰਹਿ ਰਹੇ ਹਾਂ, ਸਾਨੂੰ ਤਾਂ ਆਪਣੇ ਜ਼ਿਆਦਾ ਦਿਖਦੇ ਆ। ਤੁਸੀਂ ਬੰਬੇ ਚਲੇ ਜਾਓ, ਕਾਲਜਿਸ 'ਚ ਚਲੇ ਜਾਓ, ਹਰ ਬੰਦਾ ਇਸ ਚੀਜ਼ ਤੋਂ ਪਰੇਸ਼ਾਨ ਹੈ।
ਨਹੀਂ, ਹਰ ਬੰਦਾ ਪਰੇਸ਼ਾਨ ਹੋ ਸਕਦਾ, ਐਕਸਪੈਰੀਮੈਂਟ ਵੀ ਕਰ ਰਹੇ ਹਾਂ ਨਾ, ਸਾਡੇ ਕੋਲ ਲੋਕ ਆ ਰਹੇ।
ਪੰਜਾਬ ਨੂੰ ਗਲਤ ਪੋਰਟਰੇਟ ਵੀ ਕਰ ਰਹੇ ਹਾਂ।
ਕਿੱਦਾਂ ਪੋਰਟਰੇਟ ਕਰ?
ਅਸੀਂ ਜੇ ਇਹ ਗੱਲ ਕਹਿੰਦੇ ਰਵਾਂਗੇ ਕਿ ਜੀ ਹਾਏ ਪੰਜਾਬ ਮਰ ਗਿਆ, ਹਾਏ ਪੰਜਾਬ ਡਰੱਗਸ ਨਾਲ ਮਰ ਗਿਆ, ਹਾਏ ਪੰਜਾਬ 'ਚ ਹੋ ਗਿਆ, ਤੇ ਤੁਸੀਂ ਸੋਚੋ ਪੰਜਾਬੀ ਇੰਨੇ ਜ਼ਿਆਦਾ ਬਾਹਰ ਨਾਂ ਕਮਾ ਰਹੇ ਆ, ਉਹਨਾਂ ਦੀ ਇਮੇਜ ਤੇ ਵੀ ਫਰਕ ਪੈਂਦਾ।
ਨਹੀਂ, ਕਿੱਦਾਂ ਫਰਕ ਪੈਂਦਾ ਜੇ ਤੇ ਝੂਠ ਬੋਲੀਏ? ਡਰੱਗ ਐਪੀਡੈਮਿਕ ਹੈ ਨਹੀਂ ਪੰਜਾਬ ਦੇ ਵਿੱਚ?
ਨਹੀਂ, ਹੈਗੀ ਹੈ।
ਡਰੱਗ ਦਾ ਜੈਨੋਸਾਈਡ ਪੰਜਾਬ 'ਚ ਨਹੀਂ ਚੱਲ ਰਿਹਾ?
ਐਪੀਡੈਮਿਕ ਦੀ ਪ੍ਰੋਬਲਮ ਹੈਗੀ ਹੈ, ਡਰੱਗਸ ਬਹੁਤ ਜ਼ਿਆਦਾ ਹੈਗਾ, ਲੇਕਿਨ ਅਸੀਂ ਚੰਗੇ ਕੰਮ ਦੀ ਬਜਾਏ ਅਸੀਂ ਨੈਗੇਟਿਵ ਪਿਕਚਰ ਕਿਉਂ ਪੋਸਟ ਕਰਦੇ ਹਾਂ?
ਕਿਉਂ, ਕੌਣ ਕਹਿ ਰਿਹਾ? ਅਸੀਂ ਤੇ ਕਹਿੰਦੇ ਵੀ ਡਰੱਗ ਖਤਮ ਕਰਨਾ, ਇਹ ਤੇ ਪੋਜ਼ਿਟਿਵ ਗੱਲ ਹੈ। ਦੇਖੋ, ਜੇ ਇੰਨਾ ਜ਼ੁਲਮ ਸਹਿ ਕੇ ਵੀ ਅਸੀਂ ਹਾਏ ਨਾ ਕਰੀਏ, ਇਹੋ ਤੇ ਪ੍ਰੋਬਲਮ ਹੈ ਸਾਡੀ ਕੌਮਾਂ ਦੀ। ਬਲੈਕ ਲਾਈਵਸ ਮੈਟਰ ਦੀ ਮੂਵਮੈਂਟ ਚੱਲ ਰਹੀ ਹੈ, ਹੁਣ ਉੱਥੇ ਕੋਈ ਐਸਾ ਸਪਰੈਸ਼ਨ ਮੌਕੇ ਤੇ ਨਹੀਂ ਚੱਲ ਰਿਹਾ, ਕੋਈ ਲਾਅ ਤੇ ਨਹੀਂ ਉਹਨਾਂ ਨੂੰ ਡਿਸਕ੍ਰਿਮੀਨੇਟ ਕਰ ਰਿਹਾ, ਹਨਾ? ਐਦਾਂ ਉਹ ਇਕੁਐਲਿਟੀ ਹੈਗੀ ਆ ਉੱਥੇ, ਪਰ ਉੱਥੇ BLM movement ਚੱਲਦੀ ਹੈ, ਸ਼ਹਿਰਾਂ ਦੇ ਸ਼ਹਿਰ ਫੂਕ ਦਿੱਤੇ ਜਾਂਦੇ ਨੇ ਉਸ ਮੂਵਮੈਂਟ ਦੇ ਵਿੱਚ। ਕੋਈ ਬੰਦਾ ਨਹੀਂ ਕਹਿੰਦਾ ਉਹ ਲੋਕ ਵਾਇਲੈਂਟ ਨੇ, ਕੋਈ ਨਹੀਂ ਕਹਿੰਦਾ ਵੀ ਤੁਸੀਂ ਯਾਰ 60 ਸਾਲ ਪੁਰਾਣੀ ਗੱਲ ਹੈ, 200 ਸਾਲ ਪੁਰਾਣੀ ਗੱਲ ਹੈ, ਜਦੋਂ ਤੁਸੀਂ ਸਲੇਵ ਹੁੰਦੇ ਸੀ, ਹੁਣ ਕਿਉਂ ਤੁਸੀਂ ਮੁੱਦੇ ਚੱਕੀ ਫਿਰਦੇ ਜੋ? ਉਹਦਾ ਜਸਟਿਸ ਕੀ ਮਿਲਿਆ ਸਾਨੂੰ? ਕੀ ਮਿਲਿਆ ਜਸਟਿਸ? ਜਿਹੜੇ ਇੱਥੇ ਡਰੱਗ ਦੇ ਵੱਡੇ ਵੱਡੇ ਡੀਲਰ ਨੇ, ਉਹ ਖੁੱਲ੍ਹੇਆਮ ਘੁੰਮ ਰਹੇ ਨੇ।
ਕੌਣ ਡੀਲਰ ਹੈ, ਉਹ ਦੱਸੋ ਤੁਸੀਂ ਇਸ ਕੈਮਰੇ।
ਨਹੀਂ, ਇਦਾਂ ਦੇਖੋ, ਮੈਂ ਦੱਸਣ ਲੱਗ ਪਾਂ ਵੀ ਡੀਲਰ ਕੌਣ ਨੇ।
ਨਹੀਂ, ਫਿਰ ਆਪਾਂ ਸਰਕਾਰ ਨੂੰ ਪੁੱਛਾਂਗੇ ਨਾ ਵੀ ਜੇ ਇਹਨਾਂ ਨੂੰ ਇਹ ਡੀਲਰ ਪਤਾ ਹੈ ਤਾਂ ਤੁਹਾਨੂੰ ਕਿਉਂ ਨਹੀਂ ਪਤਾ?
ਸਰਕਾਰਾਂ ਕੋਲ ਲਿਸਟਾਂ ਸਾਰੀਆਂ ਹੈਗੀਆਂ ਨੇ, ਸਰਕਾਰਾਂ ਨੂੰ ਤੁਸੀਂ ਪੁੱਛੋ ਵੀ ਜਦੋਂ ਇੱਕ ਬੰਦਾ ਡਰੱਗ ਵੇਚਣ ਦੇ ਕੇਸ 'ਚ ਫਸ ਜਾਂਦਾ ਹੈ ਕਿਤੇ, ਉਹ ਬਾਹਰ ਕਿਵੇਂ ਆਉਂਦਾ? ਉਹ ਬਾਹਰ ਜ਼ਮਾਨਤ ਤੇ ਪਹਿਲਾਂ ਆ ਜਾਂਦਾ, ਜਿਹੜੇ ਉਹਨੂੰ ਫੜਾਉਣ ਜਾਂਦੇ ਉਹ ਤੋਂ ਪਹਿਲਾਂ। ਤੇ ਆਮ ਪੰਚਾਇਤਾਂ ਨੂੰ ਤੁਸੀਂ ਪੁੱਛ ਲਓ ਜਾ ਕੇ, ਜੇ ਤੁਸੀਂ ਸਟੋਰੀਆਂ ਕਰਨ ਲੱਗ ਪਓ ਡਰੱਗ ਦੇ ਉੱਤੇ, ਤੁਹਾਨੂੰ ਸਾਰਾ ਕੁਝ ਖੁੱਲ ਜਾਵੇ।
ਉਹ ਕੋਰਟ ਦਾ ਮਸਲਾ ਹੁੰਦਾ ਹੈ ਨਾ ਜੀ।
ਨਹੀਂ, ਕੋਰਟ ਦਾ ਮਸਲਾ ਹੋਵੇ, ਕੋਰਟ ਕੁਛ ਨਾ, ਹੁਣ 30 ਸਾਲ ਤੋਂ ਸਾਨੂੰ ਸਿੱਖਾਂ ਦਾ ਕਤਲੇਆਮ ਦਾ ਕੋਰਟ ਨੇ ਸਾਨੂੰ ਕੋਈ ਜਸਟਿਸ ਨਹੀਂ ਦਿੱਤਾ ਤੇ ਅਸੀਂ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ ਫਿਰ? ਕੋਰਟ ਜੇ ਬਾਇਸਡ ਹੋ ਜਾਵੇ ਇੱਕ ਮੌਕੇ ਦੇ ਉੱਤੇ, ਤੁਹਾਨੂੰ ਨਾ ਜਸਟਿਸ ਦੇਵੇ, ਹੁਣ ਸਾਰੇ ਮਸਲੇ ਕੋਰਟ 'ਚ ਹੀ ਨਜਿੱਠੇ ਜਾ ਸਕਦੇ ਫਿਰ? ਕੋਰਟ ਤੇ ਹੈਗਾ ਹੀ ਆ ਉੱਥੇ ਅਵੇਲੇਬਲ, ਪਰ ਕੀ ਤੁਸੀਂ ਤੁਹਾਡਾ ਬੱਚਾ ਕੋਈ ਡਰੱਗ 'ਚ ਫਸ ਜਾਵੇ, ਉਡੀਕ ਕਰੋਗੇ ਵੀ ਕਦੋਂ ਕੋਰਟ ਆਵੇ, ਕਦੋਂ ਇੰਟਰਫੇਅਰ ਕਰੇ, ਕਦੋਂ ਇਹ ਮਸਲਾ ਖਤਮ ਹੋਵੇ? ਜਾਂ ਤੁਸੀਂ ਇੱਕ ਆਪਣਾ ਜਿਹਦੀ ਮਾਂ ਦਾ ਪੁੱਤ ਜਿਹੜਾ ਨਸ਼ੇ 'ਚ ਮਰ ਗਿਆ ਹੈ, ਕੀ ਉਹ ਕੋਰਟ ਤੇ ਰਿਲਾਈ ਕਰੇ? ਸਾਡੇ ਹਜ਼ਾਰਾਂ ਨੌਜਵਾਨ ਜਿਹੜੇ ਮਰ ਚੁੱਕੇ ਨੇ, ਅਸੀਂ ਕੋਰਟਾਂ ਕੋਲ ਜਾ ਕੇ ਲੱਭੀਏ ਉਹਨਾਂ ਦੀਆਂ ਲਾਸ਼ਾਂ?
ਇਹ ਗੱਲ ਥੋੜੀ ਦੇਰ ਲਈ ਟੀਵੀ ਕੈਮਰਾ ਤੇ ਕਰਨ ਲਈ ਤਾਂ ਚੰਗੀ ਲੱਗਦੀ ਹੈ, ਸੁਣਨ ਲਈ ਵੀ ਚੰਗੀ ਲੱਗਦੀ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਇਹਦੇ 'ਚ ਪ੍ਰੈਕਟੀਕੈਲਿਟੀ ਨਹੀਂ ਹੈ। ਲੌਂਗ ਰਨ 'ਚ ਪ੍ਰੈਕਟੀਕੈਲਿਟੀ ਹੁੰਦੀ ਤੇ ਫਿਰ ਰਾਜਸ਼ਾਹੀ ਅੱਜ ਵੀ ਚੱਲ ਰਹੀ ਹੁੰਦੀ।
ਨਹੀਂ, ਰਾਜਸ਼ਾਹੀ ਦੀ ਤੇ ਅਸੀਂ ਗੱਲ ਹੀ ਨਹੀਂ ਕੀਤੀ ਕੋਈ ਇਹਦੇ।
ਕਿਉਂਕਿ ਉਹਦੇ 'ਚ ਇੱਕ ਇੰਡੀਵਿਜੂਅਲ ਡਿਸੀਜਨ ਲੈਂਦਾ ਸੀ ਨਾ। ਲੋਕਤੰਤਰ 'ਚ ਇੰਡੀਵਿਜੂਅਲ ਡਿਸੀਜਨ ਨਹੀਂ ਲੈਂਦਾ, ਜਿਹੜੀ ਚੁਣੀ ਹੋਈ ਸਰਕਾਰ ਹੈ ਉਹ ਫੈਸਲਾ ਲੈਂਦੀ ਹੈ।
ਨਹੀਂ, ਇਦਾਂ ਨਹੀਂ ਗੱਲ ਹੁੰਦੀ। ਨਾ ਤੇ ਅਸੀਂ ਇੰਡੀਵਿਜੂਅਲਿਟੀ ਦੀ ਗੱਲ ਕੀਤੀ ਹੈ। ਇਹ ਮੇਰਾ ਇੰਡੀਵਿਜੂਅਲ ਦਾ ਕਿੱਥੇ ਫੈਸਲਾ ਹੈ ਵੀ ਡਰੱਗ ਨੂੰ ਖਤਮ ਕਰਨਾ ਹੈ? ਗੱਲ ਆਪਾਂ ਡਰੱਗ ਦੀ ਕਰ ਰਹੇ ਹਾਂ, ਚ ਰਾਜਸ਼ਾਹੀ ਤੇ ਲੋਕਤੰਤਰ ਦਾ ਤਾਂ ਮਸਲਾ ਹੀ ਨਹੀਂਗਾ।
ਤੁਸੀਂ ਸਿਸਟਮ ਦੀ ਗੱਲ ਕਰਨ ਲੱਗ ਪਏ ਨਾ ਸਾਰੀ।
ਸਿਸਟਮ ਤੇ ਦੇਖੋ
ਕਿ ਸਾਨੂੰ ਜਸਟਿਸ ਨਹੀਂ ਮਿਲਿਆ ਜਾਂ ਕਿਸੇ ਨੂੰ ਜਸਟਿਸ ਨਹੀਂ ਮਿਲਦਾ।
ਅਸੀਂ ਕਦੋਂ ਕਿਹਾ ਵੀ ਇਹਦੇ 'ਚ ਇੱਕ ਬੰਦੇ ਦਾ ਫੈਸਲਾ ਹੈ? ਹਜ਼ਾਰਾਂ ਸਿੱਖਾਂ ਨਾਲ ਕਤਲੇਆਮ ਹੋਇਆ ਤੇ ਉਹਨਾਂ ਨੂੰ ਜਸਟਿਸ ਨਹੀਂ ਮਿਲਿਆ, ਇਹਦੇ 'ਚ ਲੋਕਤੰਤਰ ਤੇ ਰਾਜਸ਼ਾਹੀ ਦਾ ਮਸਲਾ ਕਿੱਥੋਂ ਆ ਜਾਂਦਾ?
ਲੇਕਿਨ ਇਸ ਗੱਲ ਨੂੰ ਤੇ ਹਰ ਬੰਦਾ ਚੱਕਦਾ ਹੈ, ਹਰ ਸਿਸਟਮ ਚੱਕਦਾ ਹੈ ਕਿ ਵਾਕਈ ਜੋ 84 ਚ ਹੋਇਆ ਉਹ ਠੀਕ ਨਹੀਂ ਹੋਇਆ ਸੀ।
ਠੀਕ ਨਹੀਂ ਹੋਇਆ, ਇੱਥੋਂ ਤੱਕ ਲਿਮਟ ਰਹਿਣਾ ਚਾਹ ਆਪਾਂ ਵੀ ਜੈਨੋਸਾਈਡ ਨੂੰ ਇਹ ਕਹਿਣਾ ਵੀ ਠੀਕ ਨਹੀਂ ਹੋਇਆ।
ਉਹਦਾ ਜਸਟਿਸ ਮਿਲਣਾ
ਨਾਜ਼ੀਸ ਨੇ ਜੋ ਕੀਤਾ,
ਉਸ ਜਸਟਿਸ ਦਾ ਬਣਿਆ ਕੀ ਫਿਰ? ਉਹ ਸਿੱਟਾ ਕੀ ਨਿਕਲਿਆ?
ਸਿੱਟਾ ਇਹ ਨਿਕਲਿਆ ਵੀ ਜੂਸ਼ ਅੱਜ ਸਿਕਿਉਰਡ ਨੇ, ਦੁਨੀਆ ਭਰ ਦੇ ਵਿੱਚ ਸਿਕਿਉਰਡ ਨੇ, ਉਹਨਾਂ ਨੇ ਦੁਨੀਆ ਭਰ ਦੇ ਨਹੀਂ, ਫਲਸਤੀਨ ਨਾਲ ਲੜ ਰਹੇ ਵੱਖਰੀ ਵਿਸ਼ਾ, ਘੱਟੋ ਘੱਟ ਉਹਨਾਂ ਕੋਲ ਆਪਣਾ ਘਰ ਹੈਗਾ।
ਨਹੀਂ, ਅੱਜ ਵੀ ਉਹ ਲੜ ਰਹੇ ਆ ਪੈਲਸਤੀਨ ਨਾਲ। ਘਰ ਸਾਡੇ ਕੋਲ ਵੀ ਹੈ, ਜ਼ਮੀਨ ਸਾਡੀ ਵੀ ਹੈ।
ਨਹੀਂ, ਉਹ ਤਾਂ ਫਿਰ ਸਾਡੇ ਕੋਲ ਬ੍ਰਿਟਿਸ਼ ਐਰਾ ਦੇ ਵਿੱਚ ਵੀ ਹੈਗਾ ਸੀ। ਜ਼ਮੀਨਾਂ ਦੇ ਵਿੱਚ ਅਸੀਂ ਖੇਤੀ ਵੀ ਕਰਦੇ ਸੀ, ਸਾਡੇ ਮੰਤਰੀ ਵੀ ਬਣਦੇ ਸੀ, ਸਾਡੇ ਬੱਚੇ ਪੁਲਿਸ 'ਚ ਵੀ ਜਾਂਦੇ ਸੀ, ਫਿਰ ਆਜ਼ਾਦੀ ਕਿਉਂ ਲੈ ਲਈ ਆਪਾਂ?
ਤੁਹਾਡਾ ਮਕਸਦ ਇੱਥੇ ਡਰੱਗਸ ਔਰ ਜਿਹੜਾ ਬੇਰੋਜ਼ਗਾਰੀ ਹੈ ਇਹਨੂੰ ਮੁਕਾਉਣਾ ਹੈ, ਤੁਹਾਡਾ ਮਕਸਦ ਖਾਲਿਸਤਾਨ ਹੈ?
ਖਾਲਿਸਤਾਨ ਸਿੱਖਾਂ ਦਾ ਇੱਕ ਸੋਲੂਸ਼ਨ ਹੈ, ਪੰਜਾਬ ਦੀ ਪ੍ਰੋਬਲਮ ਦਾ ਸੋਲੂਸ਼ਨ ਹੈ। ਸੋ ਇਹ ਕਹਿਣਾ ਵੀ ਆ ਜਾਂ ਆ ਪਿਕ ਐਂਡ ਚੂਜ਼ ਦਾ ਮਸਲਾ ਨਹੀਂ ਹੈਗਾ। ਅਸੀਂ ਕਹਿੰਦੇ ਆ ਬੇਰੁਜ਼ਗਾਰੀ ਜਿਹੜੀ ਹੈ, ਉਹਨੂੰ ਖਤਮ ਕਰਨ ਦਾ ਤੁਹਾਡੇ ਕੋਲ ਕੀ ਤਰੀਕਾ? ਮੈਂ ਕਹਿੰਦਾ ਵੀ ਜਿੰਨਾ ਚਿਰ ਸਾਡੀਆਂ ਐਥਨਿਕ ਤੇ ਪਛਾਣ ਦੀਆਂ ਪ੍ਰੋਬਲਮਾਂ, ਸਾਡੀਆਂ ਧਾਰਮਿਕ ਪ੍ਰੋਬਲਮਾਂ ਨਹੀਂ ਹੱਲ ਹੁੰਦੀਆਂ, ਬੇਰੁਜ਼ਗਾਰੀ ਸਾਡੇ ਇੱਕ ਜੈਨੋਸਾਈਡਲ ਸਿੰਪਟਮ ਦੇ ਵਿੱਚੋਂ ਉਪਜੀ ਹੈ। ਬੇਰੁਜ਼ਗਾਰੀ ਕੋਈ ਐਸੀ ਪ੍ਰੋਬਲਮ ਨਹੀਂ ਹੈਗੀ, ਇਹ ਸਿੰਪਟਮ ਹੈ।
ਪੂਰੇ ਦੇਸ਼ 'ਚ ਬੇਰੋਜ਼ਗਾਰੀ ਦੀ ਪ੍ਰੋਬਲਮ
ਨਹੀਂ, ਪੰਜਾਬ ਦੇ ਵਿੱਚ ਤੇ ਸਭ ਤੋਂ ਉੱਪਰ ਚੱਲ ਗਈ। ਪੰਜਾਬ ਦੇ ਵਿੱਚ ਡਰੱਗ ਦੀ ਪ੍ਰੋਬਲਮ, ਫਿਰ ਤੁਸੀਂ ਉਧਰ ਨਹੀਂ ਜਾਣਾ। ਜਦੋਂ ਮੈਂ ਕਹਿੰਦਾ ਪੰਜਾਬ ਦੀ ਡਰੱਗ ਦੀ
ਮੈਂ ਤੇ ਕਹਿ ਰਿਹਾ ਪੂਰੇ ਦੇਸ਼ 'ਚ ਬੇਰੋਜ਼ਗਾਰੀ ਪ੍ਰੋਬਲਮ ਹੈ।
ਡਰੱਗ ਦੀ ਪ੍ਰੋਬਲਮ ਪੂਰੇ ਦੇਸ਼ 'ਚ
ਪ੍ਰੋਬਲਮ ਤਾਂ ਹੈਗੀ ਹੈ, ਕਿਉਂ ਨਹੀਂ ਹੈ? ਤੁਸੀਂ ਕੀ ਕਹਿੰਦੇ ਹੋ, ਬੰਬੇ 'ਚ ਨਹੀਂ ਹੈ? ਫਿਲਮ ਸਟਾਰਾਂ ਦੇ ਬੱਚੇ ਫੜੇ ਜਾ ਰਹੇ ਤਾਂ ਪ੍ਰੋਬਲਮ ਹੈ ਤਾਂ ਹੀ ਹੈ ਨਾ।
ਸਿਟੀਜ਼ ਦੇ ਵਿੱਚ ਪਹਿਲਾਂ ਇੱਕ ਪ੍ਰੋਬਲਮ ਰਹੀ ਹੈ। ਪਿੰਡਾਂ ਦੇ ਵਿੱਚ, ਯੂਪੀ ਬਿਹਾਰ ਦੇ ਪਿੰਡਾਂ 'ਚ ਜਾਓ, ਨੌਜਵਾਨ ਚਿੱਟੇ ਨਾਲ ਮਰ ਰਹੇ ਨੇ ਉੱਥੇ। ਨਹੀਂ ਹੋ ਰਿਹਾ ਇਹ ਕੰਮ। ਆਪਾਂ ਇਸ ਗੱਲ ਤੋਂ ਇੰਨੇ ਇਗਨੋਰੈਂਟ ਨਾ ਬਣੀਏ। ਇਗਨੋਰੈਂਸ ਸਰਕਾਰਾਂ ਵਾਸਤੇ ਬੈਨੀਫੀਸ਼ੀਅਲ ਹੈ, ਸੁਸਾਇਟੀ ਵਾਸਤੇ ਇੰਨੀ ਡੇਂਜਰਸ ਹੈ, ਜਾਂ ਕਿਸੇ ਜਰਨਲਿਜ਼ਮ ਦੀ ਇਗਨੋਰੈਂਸ ਆ ਜਾਏ ਵੀ ਇੱਕ ਪਾਸੇ ਅਸੀਂ ਤੁਹਾਨੂੰ ਐਪੀਡੈਮਿਕ ਦੀ ਗੱਲ ਕਰ ਰਹੇ ਹਾਂ, ਸਾਡੇ ਕੋਲ ਰੋਜ਼ 25, 30, 50 ਬੱਚੇ ਆ ਰਹੇ ਨੇ, ਕੁੜੀਆਂ ਆ ਰਹੀਆਂ ਨੇ ਉਹਨਾਂ ਦੇ ਵਿੱਚ ਜਿਹੜੀਆਂ ਚਿੱਟੇ ਦੀਆਂ ਐਡਿਕਟ ਨੇ। ਤੁਸੀਂ ਦੱਸੋ ਹੋਰ ਆਪਾਂ ਕਿਹਦੀ ਵੇਟ ਕਰ ਰਹੇ ਹਾਂ?
ਲੇਕਿਨ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਉਹ ਤਾਂ ਆਲਰੇਡੀ ਵੀ ਬਹੁਤ ਸਾਰੇ ਡੀ ਐਡਿਕਸ਼ਨ ਸੈਂਟਰ ਚੱਲ ਰਹੇ ਹੈ।
ਉਹ ਸਾਰੇ ਵੈਸਟਰਨ ਫਿਲਾਸਫੀ ਦੇ ਡੀ ਐਡਿਕਸ਼ਨ ਸੈਂਟਰ ਚੱਲਦੇ, ਉਹ ਰਿਜ਼ਲਟ ਦਿਖਾਓ ਕੀ ਉਹਨਾਂ ਦਾ ਹੋਇਆ। ਪ੍ਰੋਬਲਮ ਪਤਾ ਕੀ ਹੈ ਸਾਡੀ ਸੁਸਾਇਟੀ ਦੇ ਵਿੱਚ?
ਅਸੀਂ ਇਹ ਨਹੀਂ ਸਮਝਿਆ ਵੀ ਇੱਥੋਂ ਦਾ ਤੰਤਰ ਵੱਖਰਾ ਹੋਣਾ ਚਾਹੀਦਾ। ਵੈਸਟ ਦਾ ਕਾਪੀ ਕਰਕੇ ਸਾਈਕੈਟਰਿਸਟ ਸਾਰੇ ਉੱਥੋਂ ਆਈਡੀਆ ਲੈ ਲਿਆ ਆਪਾਂ, ਸਾਰੀ ਚੀਜ਼ਾਂ ਦਾ ਆਈਡੀਆ ਉੱਥੋਂ ਲੈ ਕੇ ਅਸੀਂ ਇੱਥੇ ਕਾਪੀ ਪੇਸਟ ਕਰ ਦਿੱਤਾ। ਡੀ ਐਡਿਕਸ਼ਨ ਜਿਹੜੀ ਹੈ, ਡਰੱਗ ਜਿਹੜਾ ਵਾ ਮੈਂਟਲ ਇਸ਼ੂ ਜ਼ਿਆਦਾ ਹੈ, ਫਿਜ਼ੀਕਲ ਇਸ਼ੂ ਘੱਟ ਹੈ। ਡਰੱਗ ਫਿਜ਼ੀਕਲੀ ਤੁਹਾਨੂੰ ਨੀਡ ਹੁੰਦੀ ਹੈ ਇਹਦੀ ਇੱਕ ਹਫਤਾ 2 ਹਫ਼ਤੇ ਤੋਂ ਬਾਅਦ ਬਾਡੀ ਡਿਮਾਂਡ ਨਹੀਂ ਕਰਦੀ, ਉਸ ਤੋਂ ਬਾਅਦ ਮੈਂਟਲੀ ਸਾਰੀ ਪ੍ਰੋਬਲਮ ਹੈ। ਜਿਹੜੀਆਂ ਜਿਹੜੀਆਂ ਕੌਮਾਂ ਐਥਨਿਕ ਸਲੇਵਰੀ ਚੋਂ, ਰਿਲੀਜੀਅਸ ਸਲੇਵਰੀ ਚੋਂ ਜਾਂ ਕਿਸੇ ਵੀ ਤਰੀਕੇ ਦੀ ਸਲੇਵਰੀ ਚੋਂ ਲੰਘ ਕੇ ਆਉਂਦੀਆਂ, ਉਹਨਾਂ ਵਾਸਤੇ ਮੈਂਟਲ ਤੌਰ ਤੇ ਡਰੱਗ ਨੂੰ ਛੱਡਣਾ ਔਖਾ ਹੋ ਜਾਂਦਾ। ਇਹ ਇੱਕ ਰਿਐਲਿਟੀ ਹੈ।
ਤੁਸੀਂ ਕਿੱਦਾਂ ਸੋਲਵ ਕਰੋਗੇ?
ਜਿੰਨਾ ਚਿਰ ਇੱਕ ਢਾਂਚਾ ਖਾਲਸੇ ਦੇ ਰਾਜ ਦੇ ਉੱਤੇ ਢਾਂਚਾ ਨਹੀਂ ਖੜਾ ਹੁੰਦਾ, ਓਨਾ ਚਿਰ ਇਹ ਡਰੱਗ ਦੀ ਪ੍ਰੋਬਲਮ ਸਿੰਪਟਮ ਵਜੋਂ ਉੱਭਰਦੀ ਰਹੂਗੀ। ਡਰੱਗ ਇਕੱਲੇ ਦੀ ਪ੍ਰੋਬਲਮ ਨਹੀਂ ਹੈਗੀ, ਹਰ ਪ੍ਰੋਬਲਮ। ਹੁਣ ਪਤਿਤ ਪੁਣੇ ਦੀ ਪ੍ਰੋਬਲਮ ਹੈ। ਹੁਣ ਕੋਈ ਤੇ ਕਹਿ ਸਕਦਾ ਵੀ ਭਾਈ ਦੇਖੋ ਕਿਹੜਾ ਕੋਈ ਤੁਹਾਡੇ ਜ਼ਬਰਦਸਤੀ ਕੇਸ ਕੱਟਦਾ। ਇਹ ਗੱਲ ਜਾਇਜ਼ ਹੈ ਸੁਣਨ ਨੂੰ, ਪਰ ਰਿਐਲਿਟੀ ਇਹ ਹੈ ਵੀ ਜਦੋਂ ਕੌਮਾਂ 'ਚ ਸੈਲਫ ਹੇਟ ਦੀ ਭਾਵਨਾ ਆਉਂਦੀ ਹੈ, ਇਨਫੀਰੀਅਰਿਟੀ ਕੰਪਲੈਕਸ ਆ ਜਾਂਦਾ ਹੈ, ਉਹਨਾਂ ਕੌਮਾਂ ਦੇ ਇਨਫੀਰੀਅਰਿਟੀ ਕੰਪਲੈਕਸ ਨੂੰ ਇਹ ਕਹਿ ਕੇ ਨਹੀਂ ਟਾਲਿਆ ਜਾ ਸਕਦਾ ਵੀ ਕੌਣ ਤੁਹਾਡੀ ਜ਼ਬਰਦਸਤੀ ਕੱਟ ਜਾਂਦਾ ਕੇਸ। ਇਨਫੀਰੀਅਰਿਟੀ ਕੰਪਲੈਕਸ ਕੀ ਆ? ਮੀਡੀਆ ਕੋਲ ਇੱਕ ਪੋਰਟਰੇ ਕਰਨ ਦੀ ਪਾਵਰ ਹੈਗੀ ਹੈ ਵੀ ਬੰਦਾ ਸੋਹਣਾ ਕੌਣ ਹੈ ਤੇ ਮਾੜਾ ਕੌਣ ਹੈ। ਇਹ ਮੀਡੀਆ ਨੇ ਦੁਨੀਆ ਭਰ ਦੇ ਵਿੱਚ ਇਹ ਵਾਪਰਿਆ। ਪਹਿਲਾਂ ਬਲੂ ਆਈਜ਼, ਗੋਰਾ ਰੰਗ, ਯੂਰਪੀਅਨ ਬਿਊਟੀ ਸਟੈਂਡਰਡਸ ਤੈਅ ਕੀਤੇ ਗਏ।
ਇਹ ਤੁਹਾਡੇ ਮਨ ਦੀ ਗੱਲ ਹੈ ਕਿ ਕੋਈ ਮੀਡੀਆ ਜਾਂ ਪੋਰਟਰੇਟ ਕਰ ਸਕਦਾ ਕਿਸੇ ਨੂੰ। ਅਗਰ ਅਮਰੀਕਾ 'ਚ ਕੋਈ ਸਿੱਖ ਬ੍ਰਾਂਡ ਐਂਬੈਸਡਰ ਬਣ ਸਕਦਾ ਹੈ ਕਿਸੇ ਵੱਡੇ ਬ੍ਰਾਂਡ ਦਾ,
ਨਹੀਂ, ਉਹ ਤੇ ਅੱਜ ਵਾਪਰਿਆ ਨਾ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਅੱਜ ਵਾਪਰਿਆ, ਉਹਦੀ ਰਿਐਲਿਟੀ ਵੇਖੋ ਤੁਸੀਂ ਪਿੱਛੇ ਜਾ ਕੇ।
ਆਪਣਾ ਮਕਸਦ ਖਾਲਿਸਤਾਨ ਹੈ ਜਾਂ ਕੁਝ ਹੋਰ ਹੈ?
ਨਹੀਂ, ਆਪਣਾ ਮਕਸਦ ਸਾਰਾ ਕੁਝ ਕਰਨਾ ਤੇ ਉਹਦਾ ਅਲਟੀਮੇਟ ਗੋਲ ਖਾਲਿਸਤਾਨ ਹੈ। ਤਾਂ ਆਪਾਂ ਇਹਨੂੰ ਇੱਕ ਗੱਲ ਨੂੰ ਇਦਾਂ ਪੋਰਟਰੇ ਕਰੀਏ, ਖਾਲਿਸਤਾਨ ਸਾਡੀ ਮੰਜ਼ਿਲ ਹੈ, ਰਸਤੇ 'ਚ ਸਾਡਾ ਸਾਰਾ ਸੰਘਰਸ਼ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਖਾਲਿਸਤਾਨ ਬਣਾਉਣਾ ਵਾ ਤੇ ਉਹਦੇ ਜੇ ਆਪਾਂ ਡਰੱਗ ਦੀ ਪ੍ਰੋਬਲਮ ਦੀ ਗੱਲ ਕਰ ਰਹੇ ਤੇ ਜਿਹੜਾ ਬੰਦਾ ਡਰੱਗ ਦੀ ਪ੍ਰੋਬਲਮ ਦੀ ਗੱਲ ਕਰੂਗਾ, ਉਹ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦਾ। Khalistan is the ultimate solution to every problem we have right now, ਔਰ ਇਹਦੇ ਲਈ ਆਪਾਂ ਓਪਨ ਹੈ ਡਿਸਕਸ਼ਨ ਵਾਸਤੇ।
Do you think it is so easy?
ਨਹੀਂ, ਮੈਂ ਕਦੋਂ ਕਿਹਾ ਈਜ਼ੀ ਹੈ?
ਅਗਰ ਇੰਨਾ ਆਸਾਨ ਹੁੰਦਾ ਖਾਲਿਸਤਾਨ, ਤੇ ਤੁਸੀਂ ਕੀ ਸੋਚਦੇ ਹੋ ਕਿ ਜਰਨੈਲ ਸਿੰਘ ਭਿੰਡਰਾਂਵਾਲੇ, ਬੱਬਰ ਖਾਲਸਾ, ਕਮਾਂਡੋ ਫੋਰਸ, ਖਾਲਿਸਤਾਨ ਜਿੰਦਾ ਫੋਰਸ, ਇਹ ਲੋਕਾਂ ਨੇ ਇੰਨਾ ਐਫਰਟ ਕੀਤਾ ਤੇ ਉਸ ਐਫਰਟ ਤੋਂ ਜ਼ਿਆਦਾ ਤੁਹਾਡਾ ਕੱਲਿਆਂ ਦਾ ਐਫਰਟ ਜ਼ਿਆਦਾ ਹੋ ਜਾਊਗਾ?
ਇਹ ਤੇ ਕਲੇਮ ਕਰਨ ਵਾਲੀ ਗੱਲ ਹੈ ਨਾ, ਕੋਈ ਬੰਦਾ ਕਹਿ ਰਿਹਾ ਵੀ ਮੈਂ ਕੀਤਾ, ਮੈਂ ਕਲੇਮ ਕਰ ਰਿਹਾ ਹੋਵਾਂ। ਮੈਂ ਗੱਲ ਕਰ ਰਿਹਾ ਹਰ ਮੂਵਮੈਂਟ ਦੀ ਇੱਕ ਕੰਟੀਨਿਊਟੀ ਹੁੰਦੀ ਹੈ। 47 ਦੇ ਵਿੱਚ ਸੋ ਕਾਲਡ ਫਰੀਡਮ ਮਿਲੀ ਹੈ, 30 ਤੋਂ ਪਹਿਲਾਂ ਪਹਿਲਾਂ ਗਦਰ ਮੂਵਮੈਂਟ ਜਿਹੜੀ ਸੀ ਉਹ ਖਤਮ ਹੋ ਗਈ ਹੈ। ਸੋ ਪ੍ਰੋਬਲਮ ਇਹ ਹੈ, 1931 ਚ ਭਗਤ ਸਿੰਘ ਨੂੰ ਫਾਂਸੀ ਹੁੰਦੀ ਹੈ, 47 ਚ ਮੂਵਮੈਂਟ ਹੁੰਦੀ ਹੈ। ਸੋ ਇਹ ਕਹਿਣਾ ਵੀ ਉਹਨਾਂ ਦੇ ਐਫਰਟ ਫੇਲ ਸੀ ਸਾਰੇ, ਇਦਾਂ ਨਹੀਂ ਹੁੰਦਾ। ਆਪਾਂ 1849 ਤੋਂ ਬਾਅਦ ਸਾਡੇ ਵੱਖ-ਵੱਖ ਸੰਘਰਸ਼ ਸ਼ੁਰੂ ਹੋਏ ਆ ਰਾਜ ਦੀ ਪ੍ਰਾਪਤੀ ਵਾਸਤੇ, ਔਰ ਰਾਜ ਦੀ ਪ੍ਰਾਪਤੀ ਦੇ ਜਿਹੜੇ ਸੰਘਰਸ਼ ਆ ਉਹਨਾਂ ਦੇ ਵਿੱਚੋਂ ਕੋਈ ਵੀ ਇਹ ਨਹੀਂ ਹੁੰਦਾ ਵੀ ਇੱਕ ਮੌਕੇ ਦੇ ਉੱਤੇ ਇਕੱਠਾ ਸੰਘਰਸ਼ ਚੱਲ ਰਿਹਾ ਸੀ, ਉਹ ਤੋਂ ਬਾਅਦ ਬੰਦੇ ਨੂੰ ਕਿਹਾ ਜਾਵੇ ਵੀ ਹੁਣ ਤੂੰ ਉਦੋਂ ਨਹੀਂ ਹੋਇਆ ਤੇ ਹੁਣ ਕਿਉਂ ਹੋਊਗਾ। ਇਹ ਤੇ ਮੈਨੂੰ ਲੱਗਦਾ ਵੀ ਪਿੰਜਰੇ 'ਚ ਪਈ ਕਿਸੇ ਕੌਮ ਨੂੰ ਇਹ ਕਹਿਣਾ ਵੀ ਪਹਿਲਾਂ ਤੁਸੀਂ 10 ਬੰਦੇ ਪਿੰਜਰਾ ਤੋੜ ਦਿੰਦੇ ਸੀ, ਉਦੋਂ ਤੁਹਾਡੇ ਟੁੱਟਾ ਨਹੀਂ, ਹੁਣ ਕੱਲਾ ਕਿਤੋਂ ਲੱਗਾ ਹੈ? ਮੈਨੂੰ ਐਂ ਲੱਗਦਾ ਵੀ ਬੰਦਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਅਸੀਂ ਸਲੇਵਰੀ ਨੂੰ ਆਇਡੈਂਟੀਫਾਈ ਕੀਤਾ, ਅਸੀਂ ਸਲੇਵਰੀ ਦੇ ਖਿਲਾਫ ਕੰਮ ਕਰ ਰਹੇ ਹਾਂ, ਅਸੀਂ ਬੜੇ ਪੀਸਫੁਲ ਤਰੀਕੇ ਦੇ ਨਾਲ ਸਾਰਾ ਕੁਝ ਜਿਹੜਾ ਵਾ ਕੌਮ ਨੂੰ ਸਮਝਾ ਰਹੇ ਹਾਂ ਵੀ ਤੁਸੀਂ ਭਾਈ ਆ ਪਛਾਣੋ ਗੁਲਾਮੀ ਕੀ ਹੈ।
ਮੈਂ ਤੁਹਾਡੇ ਸਲੇਵਰੀ ਔਰ ਪੰਜਾਬੀਆਂ ਨੂੰ ਉਹਦੇ ਨਾਲ ਨਹੀਂ ਜੋੜਦਾ। ਖਾਲਸਾ ਰਾਜ ਕਰਦਾ, ਰਾਜ ਕਰਦਾ ਰਿਹਾ ਔਰ ਖਾਲਸਾ ਅੱਜ ਵੀ ਚੜ੍ਹਦੀ ਕਲਾ ਹੈ। ਤੁਹਾਡੇ ਮਨ 'ਚ ਕਦੋਂ ਆਇਆ ਕਿ ਜਾ ਕੇ ਪੰਜਾਬ 'ਚ ਇਸ ਮੂਵਮੈਂਟ 'ਚ ਕੰਮ ਕਰੀਏ ਆਪਾਂ?
12 ਜਦੋਂ ਅਸੀਂ ਇੱਥੇ ਗਏ, ਅਸੀਂ ਇੱਥੇ ਧਰਤੀ ਤੇ 18 ਸਾਲ ਕੱਟੇ ਨੇ। ਸਾਨੂੰ ਉਦੋਂ ਵੀ ਇਹਨਾਂ ਚੀਜ਼ਾਂ ਦੀ ਪਤਾ ਸੀ। ਬੇਸ਼ੱਕ ਅਸੀਂ ਉਦੋਂ ਕਿਸੇ ਸੋਲਿਊਸ਼ਨ ਵੱਲ ਨਹੀਂ ਸੀ ਵੱਧ ਸਕਦੇ, ਇੱਕ ਉਮਰ ਹੁੰਦੀ ਹੈ ਬੰਦੇ ਦੀ, ਬੰਦੇ ਦਾ ਉਮਰ ਦਾ ਤਕਾਜ਼ਾ ਹੁੰਦਾ ਹੈ। ਫਰੀਡਮ ਫਾਈਟਰ ਸੀ, ਉਹਨਾਂ ਨੂੰ ਬਾਹਰ ਜਾ ਕੇ ਅਹਿਸਾਸ ਹੋਇਆ, ਚਾਹੇ ਕਰਤਾਰ ਸਿੰਘ ਸਰਾਭਾ ਸੀ ਜਾਂ ਹੋਰ ਵੀ ਸੀ, ਵੀ ਸਾਡੀ ਧਰਤੀ ਦੇ ਉੱਤੇ ਸਾਨੂੰ ਕੁਛ ਨਾ ਕੁਛ ਸੰਘਰਸ਼ ਕਰਨਾ ਚਾਹੀਦਾ। ਜਦੋਂ ਅਸੀਂ ਬਾਹਰ ਗਏ, ਉੱਥੇ ਜਾ ਕੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਰਾਮ ਸਾਰਾ ਕੁਝ ਸਾਨੂੰ ਮਿਲਿਆ, ਇਦਾਂ ਦੀ ਕੋਈ ਗੱਲ ਨਹੀਂ। ਆਪਣੀ ਕੌਮ ਦੇ ਗੁਲਾਮ ਹੋਣ ਦੀ ਬੇਚੈਨੀ ਹੁੰਦੀ ਜਿਹੜੀ, ਉਹਨੇ ਸਾਨੂੰ ਤੰਗ ਕੀਤਾ। ਜਿਹੜਾ ਬੇਅਦਬੀ ਘਟਨਾ ਵਾਪਰੀ ਹੈ ਬਰਗਾੜੀ ਦੇ ਵਿੱਚ, ਮੈਨੂੰ ਨਹੀਂ ਪਤਾ ਵੀ ਬਾਕੀ ਸਿੱਖਾਂ ਦੇ, ਪਰ ਜਿੰਨੇ ਸਿੱਖਾਂ ਨੂੰ ਮੈਂ ਜਾਣਦਾ, ਨੌਜਵਾਨਾਂ ਨੂੰ, ਉਹਨਾਂ ਦੀ ਲਾਈਫ ਦਾ ਚੇਂਜਿੰਗ ਟਰਨਿੰਗ ਪੁਆਇੰਟ ਉਹ ਬੇਅਦਬੀ ਦੀ ਘਟਨਾ ਸੀ। ਉਸ ਤੋਂ ਬਾਅਦ ਸਾਡੇ ਸੋਚਣ ਦਾ, ਸਾਡੇ ਰਹਿਣ ਸਹਿਣ ਦਾ ਤਰੀਕਾ ਬਦਲ ਗਿਆ।
ਫਿਰ 7 ਸਾਲ ਕਿਉਂ ਲੱਗ ਗਏ ਤੁਹਾਨੂੰ? 15 ਅਕਤੂਬਰ ਦੀ ਘਟਨਾ ਸੀ, ਤੁਸੀਂ ਅਗਸਤ 22 ਚ ਆਉਂਦੇ ਹੋ।
ਇਦਾਂ ਨਹੀਂ ਹੁੰਦਾ ਕਦੇ ਵੀ। ਕੀ ਹੁੰਦਾ ਵੀ ਜਿੱਦਾਂ ਹੁਣ ਸਵੇਰੇ ਆਪਣੇ ਮਨ 'ਚ ਕੋਈ ਗੱਲ ਹੁੰਦੀ, ਵੀ ਸਵੇਰੇ ਉੱਠ ਕੇ ਐਕਸ਼ਨ ਕਰਨ ਤੁਰ ਪਈਦਾ, ਇਦਾਂ ਨਹੀਂ ਹੁੰਦਾ। ਆਪਾਂ ਉਸ ਤੋਂ ਬਾਅਦ 'ਚ ਸਰਬੱਤ ਖਾਲਸਾ ਵੀ ਹੋਇਆ, ਉਸ ਤੋਂ ਬਾਅਦ 'ਚ ਕਿਸਾਨ ਐਜੀਟੇਸ਼ਨ ਚੱਲਿਆ। ਕਿਸਾਨ ਐਜੀਟੇਸ਼ਨ 'ਚ ਤੁਸੀਂ ਮੰਨਦੇ ਹੋ ਵੀ ਇਹ ਤਿੰਨ ਬਿੱਲਾਂ ਦੀ ਇਕੱਲੀ ਲੜਾਈ ਨਹੀਂ ਸੀ, ਕਿਉਂਕਿ ਜੋ ਨੌਜਵਾਨਾਂ ਦਾ ਰੌਂ ਸੀ, ਜਿਸ ਤਰ੍ਹਾਂ ਦੇ ਨੌਜਵਾਨਾਂ ਦੀ ਸੈਂਟੀਮੈਂਟ ਸੀ ਕਿਸਾਨ ਦੇ ਦਿੱਲੀ ਦੇ ਖਿਲਾਫ, ਜੋ ਕੁਝ ਹੋਇਆ ਵਾਪਰਿਆ, ਉਹ ਤਿੰਨ ਬਿੱਲਾਂ ਦਾ ਲੜਾਈ ਨਹੀਂ ਸੀ ਇਕੱਲੀ। ਉਹ ਇੱਕ ਉਬਾਲ ਜਿਹੜਾ ਸੀ, ਉਹਨੇ ਇੱਕ ਥਾਂ ਤੇ ਪ੍ਰੋਜੈਕਟ ਹੁੰਦਾ, ਜਿਵੇਂ ਲਾਵਾ ਧਰਤੀ ਥੱਲੇ ਇੱਕ ਥਾਂ ਤੋਂ ਚੈਨਲਾਈਜ਼ ਹੋ ਕੇ ਨਿਕਲਦਾ, ਇਸ ਤਰੀਕੇ ਨਾਲ ਸੀ। ਔਰ ਕਿਸਾਨ ਬਿੱਲ ਜਦੋਂ ਉੱਥੇ ਸੰਘਰਸ਼ ਹੋਇਆ, ਦੀਪ ਸਿੱਧੂ ਇੰਟਰੋਡਿਊਸ ਹੋਇਆ, ਸਾਨੂੰ ਇਹ ਲੱਗਦਾ ਸੀ ਵੀ ਸਾਡਾ ਲੀਡਰ ਪੰਜਾਬ ਦੀ ਧਰਤੀ ਤੇ ਆਇਆ ਹੈ। ਅਸੀਂ ਉਹਦੇ ਨਾਲ ਤੁਰੇ ਹਾਂ, ਅਸੀਂ ਉਹਨੂੰ ਸਪੋਰਟ ਕੀਤੀ ਹਰ ਮੌਕੇ ਦੇ ਉੱਤੇ। ਜਦੋਂ ਉਹਦੀ ਸ਼ਹੀਦੀ ਹੁੰਦੀ ਹੈ, ਉਸ ਤੋਂ ਬਾਅਦ ਜੋ ਕੁਝ ਸਰਕਮਸਟੈਂਸਸ ਹੋਏ ਆ, ਉਸ ਤੋਂ ਬਾਅਦ 'ਚ ਅਸੀਂ ਆਏ ਹਾਂ ਜਦੋਂ ਸਮਾਂ ਬਣਿਆ।
ਪਹਿਲਾਂ ਦੀਪ ਸਿੱਧੂ ਦੀ ਸ਼ਹੀਦੀ ਹੁੰਦੀ ਹੈ ਤੁਸੀਂ ਕਿਹਾ, ਲੇਕਿਨ ਜੋ ਦੋਸਤ ਉਹਨਾਂ ਦੀ ਉਹਨਾਂ ਦੇ ਨਾਲ ਸੀ, ਉਹ ਇਸ ਗੱਲ ਤੋਂ ਇਤਫਾਕ ਹੀ ਨਹੀਂ ਰੱਖਦੇ। ਉਲਟਾ ਤੁਸੀਂ ਉਹਦੇ ਤੇ ਵੀ ਪ੍ਰੈਸ਼ਰ ਬਣਾ ਰਹੇ ਹੋ ਕਿ ਸ਼ਹੀਦੀ ਕਹੋ।
ਨਹੀਂ, ਅਸੀਂ ਕਿਸੇ ਤੇ ਪ੍ਰੈਸ਼ਰ ਨਹੀਂ ਬਣਾਉਂਦੇ। ਤੁਸੀਂ ਨਾ ਕਹੋ ਕਿ ਅਸੀਂ ਤੁਹਾਡੇ ਤੇ ਪ੍ਰੈਸ਼ਰ ਥੋੜ੍ਹੀ ਬਣਾਵਾਂਗੇ। ਗੱਲ ਇਹ ਆ ਵੀ ਹਰ ਬੰਦੇ ਦਾ ਇੱਕ ਚੀਜ਼ ਨੂੰ ਦੇਖਣ ਦਾ ਨਜ਼ਰੀਆ ਵੱਖ-ਵੱਖ ਹੁੰਦਾ ਹੈ। ਹੈਂ? ਹੁਣ ਮੈਂ ਤੁਹਾਨੂੰ ਪੁੱਛਦਾ ਵਾਂ ਵੀ ਤੁਸੀਂ ਜਿਹੜਾ ਵਾ ਸ਼ਹੀਦੀ ਸ਼ਬਦ ਦੇ ਮਾਇਨੇ ਸਾਡੇ ਲਈ ਤੇ ਆ ਵੀ ਜਿਹੜਾ ਪੰਥ ਦੇ ਰਸਤੇ ਤੇ ਤੁਰ ਪਿਆ, ਜੋ ਸਤਿਗੁਰ ਦੀ ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਤੇ ਮਾਰਗ ਪੈਰ ਧਰੀਜੈ, ਸਿਰ ਦੀਜੈ ਘਾਣ ਨ ਕੀਜੈ। ਹੈਂ? ਦੀਪ ਸਿੱਧੂ ਨੇ ਜੇਲ੍ਹ ਕੱਟੀ, ਉਸ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਇਆ, ਸਾਰਿਆਂ ਨੂੰ ਕਹਿੰਦੇ ਸੀ ਵੀ ਦੇਖੋ ਜੀ, ਇਹ ਬਾਹਰ ਆਣ ਕੇ ਮੁੱਕਰ ਜੂਗਾ, ਬੰਬੇ ਚਲ ਜੂਗਾ। ਉਹਨੇ ਪੰਥ 'ਚ ਆਣ ਕੇ ਸੰਘਰਸ਼ ਕੀਤਾ। ਸੰਘਰਸ਼ ਕਰਨ ਦੇ ਬਾਵਜੂਦ ਉਹਨੇ ਅਖੀਰੀ ਦਿਨਾਂ ਦੇ ਵਿੱਚ ਦਸਤਾਰ ਵੀ ਧਾਰਨ ਕੀਤੀ ਔਰ ਉਹਨੇ ਖਾਲਿਸਤਾਨ ਦੀ ਇਲੈਕਸ਼ਨ ਲੜ ਰਹੀ ਪਾਰਟੀ ਦਾ ਪ੍ਰਚਾਰ ਵੀ ਕੀਤਾ ਹੈ। ਉਸ ਤੋਂ ਬਾਅਦ 'ਚ ਜੋ ਉਹਦਾ ਐਕਸੀਡੈਂਟ ਕੀਤਾ ਗਿਆ, ਜੋ ਕੁਝ ਹੋਇਆ, ਉਸ ਤੋਂ ਬਾਅਦ 'ਚ ਉਹਨੂੰ ਦੇਖੋ, ਮੈਂ ਇੱਕ ਸਿੰਪਲ ਗੱਲ ਕਰਦਾ।
ਨਹੀਂ, ਐਕਸੀਡੈਂਟ ਕਿਹਨੇ ਕੀਤਾ? ਉਹ ਠੀਕ ਹੈ ਕਿ ਤੁਹਾਨੂੰ ਇਹ ਚੀਜ਼ ਸੂਟ ਕਰਦੀ ਹੈ।
ਤੁਹਾਨੂੰ ਕੀ ਲੱਗਦਾ ਵੀ ਐਕਸੀਡੈਂਟ ਕੋਈ ਨਿਊ ਫੀਨੋਮੀਨਾ ਬੰਦਿਆਂ ਨੂੰ ਮਰਡਰ ਕਰਨ ਦਾ?
ਕੋਈ ਵੀ ਚੀਜ਼ ਪਰ ਫਲੋਟ ਕਰ ਦੇਣਾ ਵੀ ਠੀਕ ਨਹੀਂ ਹੈ ਨਾ ਜੀ ਅੰਮ੍ਰਿਤਪਾਲ।
ਨਹੀਂ, ਅਸੀਂ ਤੇ ਕਹਿੰਦੇ ਆ ਵੀ ਦੇਖੋ ਸਰਕਾਰਾਂ ਨੇ
ਜਿਹੜਾ ਨਾਲ ਬੰਦਾ ਆਈ ਵਿਟਨੈਸ ਹੈ, ਉਹ ਇਹ ਗੱਲ ਕਹਿ ਰਿਹਾ ਕਿ ਐਕਸੀਡੈਂਟ ਸੀਗਾ, ਉੱਥੇ ਪੁਲਿਸ ਨੇ ਜਾਂਚ ਕੀਤੀ।
ਉਹਨਾਂ ਦੀ
ਹੁਣ ਹਰ ਚੀਜ਼ ਨੂੰ ਆਪਾਂ ਸਾਜ਼ਿਸ਼ ਮੰਨਣ ਲੱਗ ਜਾਵਾਂਗੇ ਤਾਂ ਉਹ ਤਾਂ ਗੁੰਮਰਾਹ ਕਰਨ ਵਾਲੀ ਗੱਲ ਹੈ।
ਅਸੀਂ ਦੀਪ ਸਿੱਧੂ ਨੂੰ ਸ਼ਹੀਦ ਕਹਿੰਦੇ ਆ, ਗੁੰਮਰਾਹ ਕਰਨ ਵਾਲੀ ਕਿਹੜੀ ਗੱਲ ਹੈ? ਇਹਦੇ 'ਚ ਕਿਸੇ ਨੂੰ ਕੀ ਪ੍ਰੋਬਲਮ ਹੋ ਸਕਦੀ?
ਕੌਣ ਸਾਜ਼ਿਸ਼ ਰਚੇਗਾ, ਇਹ ਦੱਸੋ।
ਸਾਜ਼ਿਸ਼ ਹਿੰਦੁਸਤਾਨ ਦੀ ਹਕੂਮਤ ਅੱਗੇ ਰਚਦੀ ਨਹੀਂ ਰਹੀ? ਅੱਗੇ ਕਦੀ ਸਾਜ਼ਿਸ਼ ਨਹੀਂ ਰਚੀ ਗਈ ਸਾਡੇ ਖਿਲਾਫ? ਸਾਡੀ ਹੱਕਾਂ ਦੀ ਜਿਹੜਾ ਬੰਦਾ ਗੱਲ ਕਰਦਾ ਹੈ, ਉਹਨੂੰ ਜਦੋਂ ਜੇਲ੍ਹ 'ਚ ਭੇਜਿਆ ਸੀ, ਉਹ ਸਾਜ਼ਿਸ਼ ਨਹੀਂ ਸੀ ਉਹਦੇ ਖਿਲਾਫ? ਕੀ ਸੀ ਉਹਦਾ ਫਿਰ ਕ੍ਰਾਈਮ ਕੀ ਸੀ ਜਿਹੜਾ ਜੇਲ੍ਹ 'ਚ ਭੇਜਣ ਵਾਲਾ ਉਹਨੂੰ?
ਪਹਿਲੀ ਗੱਲ ਤਾਂ ਇਹ ਹੈ ਕਿ ਜੋ 26 ਜਨਵਰੀ ਨੂੰ ਹੋਇਆ ਸੀ, ਉਹ 26 ਜਨਵਰੀ ਨੂੰ ਨਹੀਂ ਹੋਣਾ ਚਾਹੀਦਾ ਸੀ। ਜੋ ਕਿਸਾਨ ਮੂਵਮੈਂਟ ਦਾ ਇੱਕ ਟੈਂਪੋ ਸੀਗਾ, ਇੱਕ ਬ੍ਰੇਕਰ ਸੀ ਉਹਦੇ ਚੋਂ। ਤੁਸੀਂ ਕਹਿ ਰਹੇ ਹੋ ਕਿ ਜੋ ਦਿੱਲੀ ਦੀ ਹਕੂਮਤ ਦੇ ਪ੍ਰਤੀ ਸੀ, ਇਸ ਤਰ੍ਹਾਂ ਨਹੀਂ ਸੀਗਾ। ਜਦੋਂ ਕਿਸਾਨ ਮੂਵਮੈਂਟ ਸ਼ੁਰੂ ਹੋ ਗਈ ਨਾ, ਉਹਦੇ ਚ ਕਈ ਬੰਦਿਆਂ ਨੇ ਆਪਣੀ ਆਪਣੀ ਡਾਇਰੈਕਸ਼ਨ ਚ ਉਹਨੂੰ ਤੋਰਨਾ ਸ਼ੁਰੂ ਕਰਤਾ। ਇਸ ਕਰਕੇ ਉੱਥੇ ਡਿਵੀਜ਼ਨ ਆਫ ਓਪੀਨੀਅਨ ਵੀ ਹੋ ਗਿਆ ਸੀ।
ਜਦੋਂ ਕਿਸਾਨ ਜਿਹੜੇ ਦਿੱਲੀ ਪਹੁੰਚੇ ਆ, ਉਹ ਦਿੱਲੀ ਵਾਇਲੈਂਸ ਕਰਕੇ ਪਹੁੰਚੇ ਸੀ ਕਿ ਜਿਹੜੇ ਉਹਨਾਂ ਲੀਡਰਾਂ ਕਰਕੇ ਪਹੁੰਚੇ ਸੀ ਜਿਹੜੇ ਕਹਿੰਦੇ ਜਿੱਥੇ ਬਿਠਾਓਗੇ ਅਸੀਂ ਬਹਿ ਜਾਵਾਂਗੇ? ਤੇ ਕਿਸਾਨ
ਲੀਡਰ ਹੀ ਵੰਡ ਗਏ, ਅੱਧੇ ਲੀਡਰਾਂ ਨੇ ਕਿਹਾ ਸੀ ਕਿ ਬਹਿ ਜਾਣਾ, ਅੱਧੇ ਲੀਡਰਾਂ ਨੇ ਕਿਹਾ ਉੱਧਰ ਨੂੰ ਤੁਰ ਪਓ।
ਕਿਸੇ ਲੀਡਰ ਨੇ ਨਹੀਂ ਸੀ ਕਿਹਾ ਵੀ ਜਾਣਾ।
ਦੀਪ ਸਿੱਧੂ ਨੇ ਬੜੀਆਂ ਗੱਲਾਂ ਕੀਤੀਆਂ, ਤੁਹਾਡਾ ਜ਼ਿਕਰ ਵੀ ਨਹੀਂ ਆਇਆ ਉਹਦੇ 'ਚ, ਲੇਕਿਨ ਜੇ ਤੁਸੀਂ ਉਹਨਾਂ ਦੇ ਨਾਲ ਹੁੰਦੇ ਸੀ।
ਨਹੀਂ, ਮੈਂ ਤੇ ਇਹ ਗੱਲ ਕਲੇਮ ਹੀ ਨਹੀਂ ਕੀਤੀ ਵੀ ਮੈਂ ਦੀਪ ਸਿੱਧੂ ਨੇ ਮੇਰਾ ਜ਼ਿਕਰ ਕੀਤਾ ਜਾਂ ਨਹੀਂ ਕੀਤਾ। ਇਹ ਤਾਂ ਮਸਲਾ ਹੀ ਨਹੀਂ ਇਸ ਗੱਲ ਦੇ ਵਿੱਚ। ਗੱਲ ਤੇ ਆਪਾਂ ਉਹਦੀ ਆਈਡੀਓਲੋਜੀ ਦੀ ਕਰ ਰਹੇ ਹਾਂ, ਬੰਦੇ ਕਿੱਥੋਂ ਇਹਦੇ ਵਿੱਚ ਇੰਪੋਰਟੈਂਟ ਹੋ ਗਏ? ਮੈਂ ਇਹ ਗੱਲ ਕਹਿ ਰਿਹਾ ਵੀ ਜੋ ਕੁਛ 26 ਨੂੰ ਵਾਪਰਿਆ, ਉਹਨੂੰ ਕ੍ਰਿਮੀਨਲਾਈਜ਼ ਕੀਤਾ ਗਿਆ 26 ਨੂੰ, ਹੈਂ। 26 ਨੂੰ ਵਾਪਰਿਆ ਕੀ ਸੀ?
ਉਹ ਸਾਰਿਆਂ ਨੇ ਦੇਖਿਆ ਸੀ, ਅਸੀਂ ਵੀ ਟੀਵੀ ਤੇ ਦੇਖਿਆ, ਦਿਖਾਇਆ ਵੀ।
ਜਦੋਂ ਲੀਡਰਸ ਨੇ ਕਿਹਾ ਸੀ ਵੀ ਅਸੀਂ ਜਾਣਾ ਹੈ ਦਿੱਲੀ ਦੇ ਅੰਦਰ, ਰਿੰਗ ਰੋਡ ਦੀ ਕਾਲ ਦਿੱਤੀ ਗਈ ਸੀ, ਤੁਸੀਂ ਲੀਡਰਸ ਨੂੰ ਪੁੱਛਿਆ ਵੀ ਤੁਸੀਂ ਨੌਜਵਾਨਾਂ ਨੂੰ ਕਾਲ ਦੇ ਕੇ ਕਿਉਂ ਪਿੱਛੇ ਹਟੇ?
ਸਭ ਕੁਝ ਪੁੱਛਿਆ। ਅਸੀਂ ਕਿਸਾਨ ਅੰਦੋਲਨ ਤੋਂ ਅੱਗੇ ਵਧੇ ਹਾਂ ਔਰ ਕਿਸਾਨ ਜਿਹੜੇ ਉਹ ਬਿੱਲ ਸੀਗੇ ਤਿੰਨ ਖੇਤੀਬਾੜੀ, ਉਹ ਵੀ ਖਤਮ ਹੋ ਗਏ।
ਉਹਦੇ ਨਾਲ ਕੀ ਫਰਕ ਪਿਆ?
ਉਹਦੇ ਨਾਲ ਫਰਕ ਨਹੀਂ, ਬਿੱਲ ਹੀ ਕੈਂਸਲ ਹੋ ਗਏ।
ਫਾਰਮਿੰਗ ਨੂੰ ਕੀ ਫਰਕ ਪਿਆ? ਨਹੀਂ, ਬਿੱਲ ਕੈਂਸਲ ਹੋ ਗਏ, ਪਰ ਉਹਦੇ ਨਾਲ ਜਿਹੜੇ ਪਹਿਲੇ ਕਿਸਾਨ ਸੁਸਾਈਡ ਕਰ ਰਹੇ ਸੀ, ਉਹਨਾਂ ਨਾਲ ਕੀ ਸੋਲੂਸ਼ਨ ਨਿਕਲਿਆ? ਐਡਾ ਵੱਡਾ ਐਜੀਟੇਸ਼ਨ ਹੋਇਆ, ਦੀਪ ਇਹੋ ਕਹਿੰਦਾ ਸੀ ਨਾ, ਐਡੇ ਵੱਡੇ ਐਜੀਟੇਸ਼ਨ ਚੋਂ ਅਸੀਂ ਸਿਰਫ ਤਿੰਨ ਬਿੱਲ ਕੈਂਸਲ ਕਰਾਉਣ ਨਹੀਂ ਆਏ, ਅਸੀਂ ਇਹਦੇ ਚੋਂ ਸਟਰਕਚਰਲ ਚੇਂਜਸ ਕਰਨ ਆਏ ਹਾਂ। ਜੇ ਉਹ ਕੀਤੇ ਹੁੰਦੇ, ਅੱਜ ਦੋਹਰੇ ਮੋਰਚੇ ਲਾਉਣੇ ਪੈਂਦੇ ਸਾਨੂੰ? ਉੱਥੇ ਜੇ ਨਕਸਲੀ ਜਿਹੜੇ ਸੀ, ਉਹਨਾਂ ਦੀਆਂ ਫੋਟੋਆਂ ਲੱਗ ਸਕਦੀਆਂ ਸੀ, ਨਕਸਲ ਸਿੰਪਥਾਈਜ਼ਰਸ ਦੀਆਂ, ਜਾਂ ਜਿਹੜੇ ਉਹਨਾਂ ਲਈ ਲੜਦੇ ਆ ਜਾਂ ਲਿਖਦੇ ਆ, ਤੇ ਫਿਰ ਬੰਦੀ ਸਿੰਘਾਂ ਦੀ ਫੋਟੋ ਲਾਉਣ ਤੋਂ ਉੱਥੇ ਕਿਉਂ ਮਨਾ ਕੀਤਾ ਗਿਆ ਸੀ? ਇਹ ਡਿਸਕ੍ਰਿਮੀਨੇਸ਼ਨ ਨਹੀਂ ਸੀ ਸਿੱਖਾਂ ਦੇ ਨਾਲ?
ਕਿਹਨੇ ਮਨਾ ਕੀਤਾ? ਮੋਹਾਲੀ ਲੱਗੀਆਂ ਹੋਈਆਂ, ਕੌਣ ਮਨਾ ਕਰ ਰਿਹਾ?
ਨਹੀਂ, ਮੋਹਾਲੀ ਤੇ ਮੋਰਚਾ ਹੀ ਸਪੈਸੀਫਿਕਲੀ ਲੱਗਾ ਹੋਇਆ। ਉੱਥੇ ਉਗਰਾਹਾਂ ਜਥੇਬੰਦੀ ਨੇ ਮਨਾ ਕੀਤਾ ਸਪੈਸ਼ਲੀ ਉਹਨੇ, ਜਦੋਂ 11 ਤਰੀਕ ਨੂੰ ਮਨੁੱਖੀ ਅਧਿਕਾਰ ਦਿਹਾੜਾ ਮਨਾਇਆ ਗਿਆ।
ਤੇ ਤੁਸੀਂ ਉਗਰਾਹਾਂ ਨੂੰ ਇਹ ਜਵਾਬ ਪੁੱਛੋ ਨਾ।
ਨਹੀਂ, ਫਿਰ ਤੁਸੀਂ ਕਹਿ ਰਹੇ ਜੋ ਵੀ ਕੌਣ ਡਾਇਰੈਕਸ਼ਨ ਨੂੰ ਚੇਂਜ ਕਰਕੇ ਲੈ ਗਿਆ। ਤੁਸੀਂ ਕਦੀ ਉਗਰਾਹਾਂ ਨੂੰ ਅੱਜ ਤੱਕ ਇਹ ਕੁਐਸਚਨ ਕੀਤਾ ਵੀ ਤੁਸੀਂ ਕਿਸਾਨੀ ਮੋਰਚੇ ਦੇ ਵਿੱਚ ਉਹਨਾਂ ਦੀ ਫੋਟੋਆਂ ਕਿਉਂ ਲਾਈਆਂ?
ਮੈਨੂੰ ਸਭ ਤੋਂ ਵੱਡਾ ਡਰ ਪਤਾ ਕੀ ਲੱਗ ਰਿਹਾ? ਵੀ ਐਂਡ 'ਚ ਆ ਕੇ ਆਪਾਂ ਪੰਜਾਬੀ ਨਾ ਲੜ ਪਈਏ ਫੇਰ ਆਪਸ 'ਚ।
ਨਹੀਂ, ਨਹੀਂ, ਪੰਜਾਬੀ ਲੜਨ ਦੀ ਗੱਲ ਨਹੀਂ ਹੁੰਦੀ। ਗੱਲ ਇਹ ਆ ਵੀ ਜਦੋਂ ਬਾਇਸਨੈਸ ਆਉਂਦੀ ਹੈ ਨਾ, ਇੱਕ ਪਾਸੇ ਤੁਸੀਂ ਸਾਡੇ ਤੇ ਬਲੇਮ ਲਾਓਗੇ ਵੀ ਲਾਲ ਕਿਲੇ ਦੇ ਨਿਸ਼ਾਨ ਸਾਹਿਬ ਚੜ੍ਹਾਉਣ ਨਾਲ ਮੋਰਚਾ ਸਾਈਡ ਤੇ ਚਲਾ ਗਿਆ।
ਹਿੰਸਾ ਨਹੀਂ ਹੋਣੀ ਚਾਹੀਦੀ ਸੀ, ਉਹਦੇ ਮੈਂ ਖਿਲਾਫ।
ਹਿੰਸਾ ਕੌਣ ਕਰਦਾ ਹੈ? ਸਵਾਲ ਤੇ ਵੀ ਹੈ।
ਹਿੰਸਾ ਨਾਲ ਮੂਵਮੈਂਟ ਵੀਕ ਪੈਂਦੀ ਹੈ।
ਹਿੰਸਾ ਸਟੇਟ ਕਰਦੀ ਹੈ ਕਿ ਸਟੇਟ ਦੇ ਜਿਹੜੇ ਉਲਟ ਖੜੇ ਲੋਕ ਉਹ ਕਰਦੇ ਨੇ?
ਕਿਆ ਪੰਜਾਬ 'ਚ ਡਰ ਦਾ ਮਾਹੌਲ ਬਣਾ ਕੇ ਆਪਾਂ ਆਪਣੀ ਇੰਪੋਰਟੈਂਸ ਬਣਾ ਰਹੇ ਹਾਂ?
ਪੰਜਾਬ 'ਚ ਡਰ ਦਾ ਮਾਹੌਲ ਕੀ ਹੈ? ਤੁਸੀਂ ਕਿੰਨਾ ਕੁ ਡਰ ਲੱਗਾ ਤੁਹਾਨੂੰ ਪੰਜਾਬ 'ਚ? ਡਰ ਦਾ ਮਾਹੌਲ ਮੀਡੀਆ ਬਣਾਉਂਦਾ, ਮੈਂ ਤੇ ਨਹੀਂ ਬਣਾ ਰਿਹਾ। ਡਰ ਦਾ ਮਾਹੌਲ ਕੀ ਹੁੰਦਾ? ਸਾਡੇ ਕੋਲ ਤਾਂ ਰੋਜ਼ ਬੱਚੇ ਆ ਰਹੇ ਨੇ, ਆਪਣੇ ਬੱਚੇ ਛੱਡ ਕੇ ਜਾ ਰਹੇ ਨੇ ਮਾਂ ਪਿਓ, ਉਹ ਡਰ ਦੇ ਮਾਹੌਲ
ਮੀਡੀਆ ਨੂੰ ਕੀ ਫਾਇਦਾ ਹੈ ਡਰ ਦਾ ਮਾਹੌਲ ਬਣਾ ਕੇ?
ਨਹੀਂ, ਸੈਂਸੇਸ਼ਨ ਕ੍ਰੀਏਟ ਕਰਨ 'ਚ ਮੀਡੀਆ ਨੂੰ ਕਿਸੇ ਵੇਲੇ ਫਾਇਦਾ ਹੋ ਸਕਦਾ ਹੈ।
ਕਿੱਥੇ ਸੈਂਸੇਸ਼ਨ?
ਗੱਲਾਂ ਤਿੱਖੀਆਂ ਨੇ।
ਤਿੱਖੀਆਂ ਗੱਲਾਂ
ਪਰ ਸੱਚੀਆਂ ਨੇ। ਹੁਣ ਇਹ ਹੈ ਕਿ ਉਹ ਆਂਹਦੇ ਨੇ ਕੋਈ ਸੋਲਿਊਸ਼ਨ ਨਿਕਲੇ। Bhai Amritpal ਸਿੰਘ ਦਾ ਸੀ ਕਿ ਜਿਹੜਾ ਸਪੈਸ਼ਲੀ ਨਸ਼ਿਆਂ ਨੂੰ ਲੈ ਕੇ ਕਿ ਇੱਕ ਪੰਜਾਬ ਸਿੱਖ ਧਰਮ ਦੇ ਵਿੱਚ ਤੇ ਵੈਸੇ ਹੀ ਨਸ਼ੇ ਦੇ ਉੱਤੇ ਮਮਾਨੀਅਤ, ਇਹ ਉਹ, ਮਤਲਬ ਹਰ ਧਰਮ 'ਚ ਹੀ ਹੈ। ਲੇਕਿਨ ਸਿੱਖਾਂ ਦੇ ਵਿੱਚ ਇੱਕ ਇਹ ਹੈ ਕਿ ਉਹ ਜਿਹੜੇ ਪਹਿਲੇ ਸੰਤ ਸਨ 84 ਵਾਲੇ, ਉਹਨਾਂ ਨੇ ਵੀ ਮਤਲਬ ਕੋਸ਼ਿਸ਼ ਪੂਰੀ ਕੀਤੀ ਸੀ ਕਿ ਨਾ ਕੋਈ ਤੰਬਾਕੂ, ਉਹ ਤੇ ਹੁੱਕਾ ਤੱਕ ਨਹੀਂ ਪੀਂਦੇ।
ਹੁੱਕਾ, ਸਿਗਰਟ, اوہ تے بہت زیادہ اوہنوں برا مطلب
برا کہندے ہیگے آ، صحیح گل آ۔
تے اوہ کہندے نیں کہ جیہڑی ایہہ چٹے تے لگی اے، ایہہ جے سرکار سپورٹ نہ کرے تے ایہہ نہیں کر سکدے بزنس۔
اور سجاد بھائی دیکھو، اک قوم جدوں نشے توں دور رہے گی، اک قوم ویسے ہی نہیں طاقتور ہیگی آ۔
سر، ایہہ سرکاراں دیاں نیں، سدھی گل میں تہانوں دسنا واں۔
اوہ ہتھیں نہیں آندی۔ تے جدوں نشے توں دور ہو گئی تے اوہناں دا کی بنے گا؟
سدھا دسنا واں کہ ਪੰਜਾਬੀ ਕੌਮ جیہڑی اے نا، جنگجوآں دی ਕੌਮ اے۔ ہاں جی۔ ٹھیک اے، ایہناں نوں تسیں لڑ کے تے ہرا نہیں سکدے۔ ایہناں نوں نشے تے لا کے تے ایڈا کو نشے چ پھسا دتا اے کہ آؤن والی جیہڑی نسل اے، جیہڑی جنریشن، یوتھ جیہڑی اے، ویکھو جی، کوئی وی قوم اے نا، یوتھ جیہڑی ہوندی اے، جیہڑی نوجوان نسل اے، اوہ سرمایہ ہوندی اے، ٹھیک اے، اوہدی بیک بون اے سمجھ لو۔
قوم دا سرمایہ۔
اگر اوہنوں ہی تسیں نشے تے لا دیو، اوہنوں ہی ڈیڈ کر دیو، تے فیر
برائی دی، دیکھو، کسے وی برائی دی جیہڑا مطلب آغاز ہوندا وا نا، اوہ ایہناں چیزاں تے ہی ہوندا وا۔
جڑ۔
اک اچھا خاصا پڑھیا لکھیا انسان آ، اوہنوں اگر تسیں اس چیز تے لا
کاروباری بندہ تباہ ہو جاندا ایہناں چکراں چ۔
گناہ، جدوں اوہنوں نشے دی طلب ہونی آ، اگر اوہدے کوئی بیسٹ نہیں رکھدا تاں اوہنے غلط کماں والی سائیڈ تے جائے گا اوہ۔
باقی ایہہ اے کہ اوہناں نے صحیح کہیا کہ ہر بندہ کوشش کردا اے۔ بالکل۔ ویکھو جی، جیویں کہ ہن آزادی ویلے بہت سارے بندیاں نے کوشش کیتی سی۔ بالکل۔ اوہناں وچ بھگونت سنگھ اک ناں لین ڈئے ہاں کہ جیہڑا پہلے ہی مطلب اوہ چلے گئے ਦੁਨੀਆ چوں۔ بالکل۔ لیکن اس توں بعد وی آزادی ملی۔ بالکل۔ کہ اوہناں دیاں کوششاں نوں تسیں چھڈ دیو گے کہ نہیں بھائی جان؟
اوہ بھائی، اوہناں دیاں
کوششاں ہے سن اوہناں دیاں۔
پنجابی پتا کیویں دی قوم آ؟ ਪੰਜਾਬی ایداں وا کہ اوہ اک تسیں شاید گیم دیکھی ہووے ریس والی، اوہدے وچ نا اک سٹک لے کے بھجدے آ۔ اوہناں نے اک مطلب اک اوہناں نے لمٹ رکھی ہوئی اے، ایس جگہ تک اوہ بھجے گا، اس توں بعد اوہنے سٹک اگلے ਨੂੰ پکڑا دینی اے۔
آ اولمپک دے وچ ہوندی آ۔
فیر اوہ بھجے گا۔ اوہ پنجابیاں دا اوہ آ کہ اوہناں نے، ہر ਪੰਜਾਬੀ ਨੇ اپنا زور لاؤنا وا، جتھے تیکر اوہنے اپنی جدوجہد کرنی، اگلے نے اس توں بعد اوتھوں شروع کر دینا۔
جتھے تک کوئی تھک جائے گا، اگوں فیر اوہ لیڈ کرے گا۔ بالکل ایویں ای گل ہیگی آ۔
ایہہ وی اوسے طرح ہی نیں۔
بہرحال چلو۔ گلاں تکڑیاں تے سچیاں تے سدھیاں سدھیاں گلاں وا۔
باقی بھائی امرتپال دے بارے چ تسیں تے ہن مطلب یوٹیوب، سوشل میڈیا تے آئے او۔ تے میں تے جدوں ایہہ آئے نیں تے جدوں ایہناں نے شروع کیتا کم، تے مطلب ایہناں دی بڑی بلے بلے اور لوک ایہناں نوں بہت سراہندے سن، بڑا سپورٹ کردے، ہن وی کردے نیں۔ اور اودوں ایہناں دیاں سپیچز تے ایہہ چیزاں جیہڑیاں نیں گلاں سندا ساں تے بڑا پازیٹو، مطلب اپنی قوم واسطے، پنجاب واسطے جیہڑے نیں بڑا پازیٹو ہو کے کم کر رہے سن۔ لیکن تہانوں اوہ گل تے اوہی اوتھے ہی آ جاندی اے نا فیر کہ سرکار، سٹیٹ جیہڑی اے اوہ کی چاہے گی کہ اک انڈیویجول کوئی وی بندہ یا کوئی وی پارٹی جیہڑی اے اوہ ساڈے توں ہٹ کے تے کوئی وی کم کرے، بھاویں اوہ چنگا ہی کم کردی ہووے۔ ہاں۔
سٹیٹ نہیں چاہے گی۔
سٹیٹ نہیں چاہندی، سٹیٹ آہندی اے میرے انڈر جو میں آکھاں اوہ ہونا چاہیدا۔
اوہ ہونا چاہیدا۔
تے جے سٹیٹ نوں تسیں اکھاں وکھاؤ گے تے اوہ فیر مطلب، لیکن تہانوں پتا فیر ਪੰਜਾਬੀ دبدے تے نہیں نا بھائی جان، بھاویں سٹیٹ آ کے یا جیہڑا وی، اوہنے فیر اکھاں چ اکھاں پا کے اوہنے جواب تسیں ایتھوں ای ویکھ لو میڈیا تے بہہ کے کداں مطلب اپنی گل بات جیہڑی اے بھائی
جدوں کہندے آ سٹیٹ پاگل ہو جاندی اے نا، اودوں فیر جداں سنت بھنڈرانوالے صاحب ہیگے سیگے، اوہناں نے لایا سی نا متھا اودوں، جنا وی ہو سکیا اوہناں نے متھا اودوں سٹیٹ نال لا تا سی اوہناں نے۔
بالکل، بالکل، بالکل۔ لگ جاندے نیں بھائی، فیر بندہ، پنجابی قوم ای ایہو جیہی اے، جدوں فیر سدھی ہو جاندی اے نا تے فیر اوکھا ہو جاندا سانبھنا۔
بالکل۔
چلو باقی آپاں اگلے ویڈیو چ آؤندے آں جی، رکھو اپنا خیال۔